ਕਿਤੇ ਵਿਹਲੀਆਂ ਬੈਠੀਆਂ ਰਹਿੰਦੀਆਂ, ਇਹ ਵੀ ਨਹੀਂ ਕਿ ਪਰਦੇ ਫੜ ਕੇ ਧੋ ਲਈਏ। ਕਿੰਨਾ ਘੱਟਾ ਚੜਿਆ ਆ। ਵਿਮਲ ਪਹਿਲਾਂ ਚੰਗਾ ਭਲਾ ਸਾਰੇ ਘਰ ਦਾ ਕੰਮ ਕਰਦੀ ਸੀ, ਹੁਣ ਇਹਨੂੰ ਵੀ ਨਾਲ ਬਿਮਾਰੀ ਪੈ ਗਈ ਆ, ਕੰਮ ਨਹੀਂ ਕਰ ਸਕਦੀ ਕੋਈ ਵੀ। ਦੋਵਾਂ ਦਾ ਏਕਾ ਹੀ ਬੜਾ ਹੋ ਗਿਆ। ਮੇਰੇ ਕੋਲ ਹੁਣ ਹੁੰਦਾ ਨਹੀਂ, ਬਹਿ ਗਈ ਮੈਂ ਤਾਂ। ਹਾਏ ਰੱਬਾ, ਮੇਰੇ ਕੋਲ ਨਹੀਂ ਹੁੰਦਾ ਕੋਈ ਕੰਮ। ਲੈ ਲੈ ਨੀ ਭੈਣਾ, ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ, ਹੋਰ ਸੁਣਾਓ ਜੀ?
ਅੱਜ ਬਸ ਠੀਕ ਹੈ, ਆ ਜਾ ਭੈਣੇ, ਆ ਜਾ।
ਹਾਂਜੀ ਹਾਂਜੀ ਹਾਂਜੀ।
ਅੱਜ ਤੇਰਾ ਦਿਲ ਕਿਸ ਤਰ੍ਹਾਂ ਕਰ ਪਿਆ?
ਮੈਂ ਕਿਹਾ ਮੇਰਾ ਜੀ ਕਰਦਾ ਮੈਂ ਮਿਲ ਕੇ ਆਵਾਂ ਆਪਣੀਆਂ ਨੂੰਹਾਂ ਨੂੰ, ਧੀਆਂ ਨੂੰ ਵੇਖ ਕੇ ਆਵਾਂ। ਜੀ ਭੈਣ ਜੀ, ਦੱਸੋ ਫਿਰ ਬੱਚਿਆਂ ਦਾ ਕੀ ਹਾਲ ਚਾਲ, ਨੂੰਹਾਂ ਚੰਗੀਆਂ, ਬੱਚੇ ਕਿਸ ਤਰ੍ਹਾਂ, ਘਰ ਦਾ ਮਾਹੌਲ?
ਸਾਰਾ ਕੁਝ ਬਹੁਤ ਵਧੀਆ।
ਹਾਂਜੀ ਹਾਂਜੀ, ਤੁਸੀਂ ਤਾਂ ਕਦੀ ਯਾਦ ਹੀ ਨਹੀਂ ਕੀਤਾ, ਮੈਂ ਤੇ ਆਪੇ ਆ ਗਈ ਹਾਂ।
ਲੈ ਭੈਣੇ ਦੱਸ, ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ।
ਇਹ ਤਾਂ ਗੱਲ ਹੈਗੀ, ਪਰ ਤੁਸੀਂ ਮੈਨੂੰ ਯਾਦ ਕਰੋ ਨਾ।
ਮੈਂ ਲੈ ਅਮਨ ਦੇ ਵਿਆਹ 'ਚ ਮੈਂ ਕਿਹਾ ਨਹੀਂ, ਤੁਸੀਂ ਤਾਂ ਆਪਣਾ ਨੂੰਹ ਪੁੱਤ ਲੈ ਕੇ ਟਾਈਮ ਦੀ ਟਾਈਮ ਪੈਲਸ ਵਿੱਚ ਆਏ।
ਹਾਂਜੀ
ਮੈਂ ਤੁਹਾਨੂੰ ਕਿਹਾ ਸੀ ਭੈਣੇ ਮੇਰੀ ਗੱਲ ਸੁਣ, ਤੂੰ ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ, ਤੂੰ ਆਪ ਹੀ ਨਹੀਂ ਸਗੋਂ ਮੈਂ ਤਾਂ ਵਿਆਹ ਵਿੱਚ ਕਈ ਸਲਾਹਾਂ ਪੁੱਛਣੀਆਂ ਸੀ ਤੇਰੇ ਕੋਲੋਂ।
ਹਾਂਜੀ ਹਾਂਜੀ। ਇਹ ਤਾਂ ਗੱਲ ਹੈਗੀ ਤੇ ਪਰ ਮੈਂ ਹੁਣ ਬਾਹਰੋਂ ਹੀ ਸੁਣਿਆ ਕਿਸੇ ਕੋਲੋਂ, ਉਹ ਪ੍ਰੀਤੋ ਨੇ ਮੈਨੂੰ ਦੱਸਿਆ ਵੀ ਗੁਰਪ੍ਰੀਤ ਲੜ ਕੇ ਆਈ ਆ।
ਹਾਂ,
ਉਹ ਕੀ ਗੱਲ ਹੋ ਗਈ? ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ, ਤੁਸੀਂ ਤਾਂ ਚੋਰੀਆਂ ਬੜੀਆਂ, ਓਹਲਾ ਬੜਾ ਰੱਖਦੇ ਜੀ।
ਪ੍ਰੀਤੋ?
ਹਾਂਜੀ।
ਅੱਛਾ, ਉਹ ਛਿੰਦਰ ਦੀ ਕੁੜੀ ਪ੍ਰੀਤੋ, ਉਹਨੇ ਦੱਸਿਆ?
ਹਾਂਜੀ ਹਾਂਜੀ ਹਾਂਜੀ।
ਉਹਨੂੰ ਕਿਸ ਤਰ੍ਹਾਂ ਪਤਾ ਲੱਗਾ ਗੁਰਪ੍ਰੀਤ ਲੜ ਕੇ ਆਈ ਆ?
ਮੈਨੂੰ ਪਤਾ ਨਹੀਂ ਉਹਨੇ ਵੇਖਿਆ ਜਾਂ ਤੁਹਾਡੇ ਘਰ ਆਈ ਜਾਂ ਕਿਤੇ ਬਾਜ਼ਾਰ ਕਿਤੇ ਵੇਖਿਆ, ਉਹਨਾਂ ਕਿਹਾ ਵੀ ਉਹ ਤੇ ਕਦੇ ਦੀ ਲੜ ਕੇ ਆਈ ਤੇ ਤੁਹਾਨੂੰ ਨਹੀਂ ਪਤਾ। ਮੈਂ ਕਿਹਾ ਮੇਰੇ ਕੋਲ ਤਾਂ ਕਦੀ ਗੱਲ ਹੀ ਨਹੀਂ ਕੀਤੀ ਉਹਨਾਂ ਨੇ।
ਮੈਂ ਹੁਣ ਤੈਨੂੰ ਕੀ ਦੱਸਾਂ ਭੈਣ ਜੀ, ਲੜਨਾ ਕੀ ਆ, ਤੁਹਾਨੂੰ ਤੇ ਪਤਾ ਗੁਰਪ੍ਰੀਤ ਵਿਚਾਰੀ ਭੋਲੀ ਭਾਲੀ ਆ।
ਹਾਂਜੀ ਹਾਂਜੀ ਹਾਂਜੀ
ਆ ਗੜੀ ਹੋਣਾ ਜਿਹੜਾ ਸੋਨੂ ਨਾ, ਪਹਿਲਾਂ ਤੇ ਚੰਗਾ ਭਲਾ ਸੀ, ਹੁਣ ਮੰਗਣ ਲੱਗ ਪਿਆ ਜਾਇਦਾਦ ਚੋਂ ਹਿੱਸਾ, ਕਹਿੰਦਾ ਹਿੱਸਾ ਦੋ।
ਹਾਂਜੀ ਹਾਂਜੀ। ਅੱਛਾ ਅੱਛਾ।
ਦੱਸ, ਤੂੰ ਵੀ ਤੇ ਇਸ ਘਰ ਦੀ ਧੀ ਆ, ਤੂੰ ਦੱਸ ਤੂੰ ਆਪਣੇ ਭਰਾਵਾਂ ਕੋ ਕਿੰਨੇ ਕੁ ਹਿੱਸੇ ਮੰਗੇ?
ਹਾਂਜੀ। ਨਹੀਂ ਨਹੀਂ, ਮੈਂ ਨਹੀਂ ਮੰਗਦੀ।
ਨਹੀਂ ਨਾ ਮੰਗੇ।
ਹਾਂਜੀ।
ਹੁਣ ਤੂੰ ਦੱਸ ਕਿ ਸੋਨੂ ਹਿੱਸਾ ਮੰਗਣ ਡਿਆ ਤੇ ਮੈਂ ਇਹਨੂੰ ਹਿੱਸਾ ਕਿਸ ਤਰ੍ਹਾਂ ਦੇ ਦੇਵਾਂ?
ਅੱਛਾ। ਨਹੀਂ, ਉਹ ਗਲਤ ਵਾ ਨਾ ਸੋਨੂੰ ਗਲਤ। ਉਹਨੂੰ ਮੈਂ ਪੁੱਛੂੰਗੀ ਵੀ ਤੂੰ ਕਿਉਂ ਹਿੱਸਾ ਮੰਗਦਾ, ਹਿੱਸਾ ਥੋੜੀ ਬਣਦਾ, ਹਿੱਸਾ ਤਾਂ ਫਿਰ ਮੈਂ ਵੀ ਲੈ ਸਕਦੀ ਹਾਂ ਚਾਹਾਂ ਤੇ।
ਲੈ ਲੈ ਭੈਣਾ, ਹੁਣ ਤੂੰ ਗੱਲ ਕਿੱਧਰ ਤੋਰ ਪਈ ਆ?
ਉਹੋ ਹੀ ਨਾ, ਉਹੋ ਹੀ ਨਾ, ਮੈਂ ਗੱਲ ਮੈਂ ਇਹ ਕੀਤੀ ਵੀ ਸੋਨੂੰ ਕਿਉਂ ਮੰਗੇ ਹਿੱਸਾ।
ਹੁਣ ਤੇਰੇ ਹਿੱਸੇ ਦੀ ਗੱਲ ਕਿੱਧਰੋਂ ਤੁਰ ਪਈ ਆ? ਹਾਂ, ਸੋਨੂੰ ਕਿਉਂ ਮੰਗੇ ਹਿੱਸਾ?
ਹਾਂਜੀ।
ਚੱਲ ਤੂੰ ਦਫਾ ਕਰ ਸੋਨੂੰ, ਤੂੰ ਮੈਨੂੰ ਇਹ ਦੱਸ ਤੇਰੇ ਬੱਚਿਆਂ ਦਾ ਕੀ ਹਾਲ ਆ?
ਹਾਂਜੀ ਹਾਂਜੀ। ਮੇਰੇ ਬੱਚੇ ਤੇ ਬਹੁਤ ਵਧੀਆ।
ਨੂੰਹ ਦਾ ਸੁਣਾ, ਨੂੰਹ ਚੰਗੀ ਤੇਰੀ?
ਨੂੰਹ ਚੰਗੀ, ਉਹਨਾਂ ਨੂੰ ਉੱਥੋਂ ਵਾਧੂ ਪੈਲੀ ਆ, ਠੇਕਾ ਹਿੱਸਾ ਆਉਣ ਡਿਆ। ਉਹਨਾਂ ਉਹਨਾਂ ਨੇ ਉਦੋਂ ਹੀ ਨਾ ਕਰਾਤੀ ਵੀ ਅਸੀਂ ਜ਼ਮੀਨ ਕੀ ਕਰਨੀ ਆ, ਤੁਹਾਡੀ ਆ, ਤੁਸੀਂ ਖਾਓ ਬਹਿ ਕੇ, ਅਸੀਂ ਰਮਾਨ ਨਾਲ ਠੇਕਾ ਆਉਣ ਡਿਆ, ਅਸੀਂ ਖਾਣ ਡਏ ਆ।
ਅੱਛਾ, ਤੇਰੇ ਕੁੜਮਾਂ ਨੇ ਪੈਲੀ ਤੇਰੇ ਮੁੰਡੇ ਦੇ ਨਾਂ ਕਰਵਾਤੀ?
ਹਾਂਜੀ। ਮੁੰਡੇ ਦੇ ਨਾਲ ਲਵਾਤੀ, ਉਹਦੇ ਅੱਗੋਂ ਵੀ ਤੁਹਾਡੀ ਤੇਰੀ ਤੇ ਪਿੱਛੋਂ ਵੀ ਤੇਰੀ, ਤੇ ਆਪਣੀ ਜੀ ਅਸੀਂ ਆਪ ਹੁਣੇ ਕਰਾ ਦਈਏ, ਅਸੀਂ ਅਰਮਾਨ ਨਾਲ ਬਹਿ ਕੇ ਰੋਟੀ ਖਾਣ ਡਏ ਆ, ਸਾਨੂੰ ਕੋਈ ਨਹੀਂ। ਤੁਸੀਂ ਸੁਣਾਓ ਆਪਣੇ ਬੱਚੇ।
ਪਹਿਲੇ ਸੱਚੀ ਤੁਹਾਡੇ ਮੁੰਡੇ ਦੇ ਨਾਂ ਤੇ ਕਰਤੀ ਉਹਨਾਂ ਨੇ?
ਮੁੰਡੇ ਦੇ ਨਾਂ ਤੇ ਕਰਤੀ।
ਤੇ ਫਿਰ ਤਾਂ ਤੇਰੇ ਮੁੰਡੇ ਨੂੰ ਭੈਣਾ ਮੌਜਾਂ ਹੋਣੀਆਂ, ਉਹ ਤਾਂ ਵਿਹਲਾ ਬਹਿ ਕੇ ਕਮਾਈ ਖਾਣ ਡਿਆ ਹੋਣਾ ਕਿ।
ਮੌਜਾਂ, ਵਿਹਲਾ ਬਹਿ ਕੇ ਖਾਣ ਡਿਆ, ਆਪਾਂ ਨੂੰ ਕੋਈ ਨਹੀਂ ਤਕਲੀਫ। ਤੇ ਤੁਹਾਡੀਆਂ, ਤੁਸੀਂ ਦੱਸੋ।
ਮੇਰੀਆਂ ਮੇਰੀਆਂ ਪੁੱਛ ਹੀ ਕੁਝ ਨਾ। ਠੀਕ ਆ, ਹੈਗਾ ਸਭ ਕੁਝ ਆ ਉਹਨਾਂ ਕੋ, ਪਰ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੈਗੇ।
ਸੂਮ ਆ।
ਆਹੋ, ਤੂੰ ਵੇਖ ਹੀ ਲਿਆ ਵਿਆਹ ਕਿਸ ਤਰ੍ਹਾਂ ਦਾ ਕੀਤਾ ਸੀ, ਸਾਰਾ ਪੈਸਾ ਤੇ ਮੈਂ ਲਾਇਆ ਸੀ।
ਆਹ ਕਿਸ ਤਰ੍ਹਾਂ ਮੈਂ ਲਾਇਆ, ਠੀਕ।
ਕਿੰਨਾ ਕੁ ਠੇਕਾ ਆ ਜਾਂਦਾ?
ਠੇਕਾ ਵਾਧੂ ਆ ਜਾਂਦਾ, ਕਿਉਂ ਪੰਦਰਾਂ ਵੀਹ ਪੈਲੀਆਂ ਵਾਧੂ ਠੇਕਾ, ਅਸੀਂ ਤੇ ਰਮਾਨ ਨਾਲ ਖਾਣ ਡਏ ਆ। ਅਸੀਂ ਕੋਈ ਕੰਮ ਹੀ ਨਹੀਂ ਕਰਦੇ, ਮੁੰਡਾ ਵਿਹਲਾ ਬਹਿ ਕੇ ਖਾਣ ਡਿਆ। ਬੱਚੇ ਪੜ੍ਹਾਉਣ ਡਏ ਆ, ਵਧੀਆ ਲੈ ਪਿਆ।
ਇਹ ਇਹੋ ਕੁੜੀ ਹੈ ਨਾ ਜਿਹਦਾ ਰਿਸ਼ਤਾ ਪ੍ਰੀਤੋ ਪਹਿਲਾਂ ਦੱਸਣ ਡਈ ਸੀ ਅਮਨ ਨੂੰ, ਤੇ ਬਾਅਦ ਚ ਤੁਸੀਂ ਕਰ ਲਿਆ।
ਹਾਂਜੀ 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 ਅਸੀਂ ਕਰ ਲਿਆ, ਤੁਸੀਂ ਕੀਤਾ ਨਹੀਂ, ਅਸੀਂ ਕਰ ਲਿਆ। ਜੇ ਤੁਸੀਂ ਕਰ ਲੈਂਦੇ ਤੁਸੀਂ ਵੀ ਚੰਗੇ ਰਹਿੰਦੇ। ਤੁਸੀਂ ਕਿੱਥੇ ਭੁੱਖ ਵਿੱਚ ਵੜ ਗਏ ਜੇ।
ਆਹੋ, ਉਹ ਕੁੜੀ ਦਾ ਕੱਦ ਮੱਧਰਾ ਸੀ ਨਾ, ਤੇ ਬਿਮਾਰੀ ਪੈਣੇ ਅਮਨ ਨੇ ਨਾ ਕਰਤੀ।
ਹਾਂਜੀ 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 ਆਪਾਂ ਕੱਦ ਨੂੰ ਕੀ ਆਖਣਾ, ਆਪਾਂ ਤੇ ਨਜ਼ਾਰੇ ਲੈਣ ਡਏ।
ਤੇ ਤੁਹਾਨੂੰ ਕੋਈ ਮਿਹਨਤ ਵੀ ਨਹੀਂ ਕਰਨੀ ਪਈ ਹੋਣੀ, ਉਹਨਾਂ ਨੇ ਤੇ ਆਪਣੇ ਆਪ ਹੀ ਨਾ ਕਰਤੀ।
ਮਿਹਨਤ ਵੀ ਨਹੀਂ, ਕੋਈ ਨਹੀਂ ਮਿਹਨਤ ਕਰਨੀ ਪਈ। ਆਪੇ ਆਪਣੇ ਮੁੰਡਾ ਮੇਰਾ ਸੋਹਣਾ ਹੀ, ਜਵਾਨ ਹੀ, ਉਹਨਾਂ ਨੇ ਰਿਸ਼ਤਾ ਕਰਤਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਬੇਟਾ?
ਆ ਲਓ ਚਾਹ ਪੀ ਲਓ।
Shammi,
ਹੋਰ ਸੁਣਾਓ ਭੂਆ ਜੀ, ਠੀਕ ਠਾਕ?
ਠੀਕ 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 ਠੀਕ।
ਪਰਿਵਾਰ ਠੀਕ ਜੇ?
ਹਾਂਜੀ ਹਾਂਜੀ ਠੀਕ ਠੀਕ।
ਮਾਹੇ ਗੇੜਾ ਮਾਰਿਆ ਤੁਸੀਂ ਕਿਤੇ ਹੈ?
ਤੁਸੀਂ ਤਾਂ ਕਦੀ ਯਾਦ ਹੀ ਨਹੀਂ ਕੀਤਾ, ਤੁਸੀਂ ਤਾਂ ਗੱਲਾਂ ਹੀ ਲੁਕਾਉਣ ਡੈ ਪਏ ਜੇ।
ਭੂਆ ਜੀ, ਅਸੀਂ ਕਿਹੜੀ ਗੱਲ ਲਕਾਈ ਆ?
ਤੁਸੀਂ ਆਹ ਗੱਲ ਗੁਰਪ੍ਰੀਤ ਵਾਲੀ ਗੱਲ ਲਗਾਈ ਵੀ ਲੋਕਾਂ ਕੋਲ ਮੈਂ ਸੁਣਿਆ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਅੱਛਾ ਅੱਛਾ। ਆ ਮੰਮੀ ਜੀ ਬਸ ਲੁਕਾਉਂਦੇ ਰਹਿੰਦੇ ਆ। ਮੈਂ ਤੇ ਕਦੋਂ ਦਾ ਆਖਣ ਡਈ ਸੀ, ਮੈਂ ਕਿਹਾ ਭੂਆ ਜੀ ਨੂੰ ਦੱਸ ਦੋ ਤੇ ਆਪਣੇ ਹੈਗੇ ਆ।
ਹਾਂ, ਆਪਣੇ ਆ, ਪਰ ਮੈਂ
ਇਹ ਪਤਾ ਨਹੀਂ ਕਿਉਂ ਪਰਦੇ ਰੱਖਦੇ ਤੁਹਾਡੇ ਤੋਂ ਹਰ ਗੱਲ ਦਾ।
ਉਹ ਗੱਲ ਸਾਰੇ ਪਰਦੇ ਰੱਖਦੇ ਆ ਮੇਰੇ ਕੋਲ।
ਲਾਓ ਇਹਨਾਂ ਦੀ ਕਲਾਸ ਜਰਾ।
ਅੱਛਾ Shammi ਬਹਿ, ਤੈਨੂੰ ਮੈਂ ਇੱਕ ਗੱਲ ਦੱਸਾਂ, ਬਹਿ ਜਾ, ਵੇਖ ਲਾ। ਤੇਰੇ ਨਾਲ ਮੈਂ ਗੱਲ ਨਹੀਂ ਸੀ ਇੱਕ ਦਿਨ ਕਰਨ ਡਈ ਕਿ ਅਮਨ ਵਾਸਤੇ ਤੇਰੇ ਤੋਂ ਵਿਆਹ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਆਪਾਂ ਕੁੜੀ ਵੇਖੀ ਸੀ।
ਕੀ ਮੰਮੀ? ਹਾਂਜੀ ਹਾਂਜੀ।
ਕੁੜੀ ਵੇਖੀ ਸੀ ਤਾਂ ਅਮਨ ਨੇ ਉਸ ਰਿਸ਼ਤੇ ਨੂੰ ਨਾ ਕਰਤੀ।
ਹਾਂਜੀ ਮੰਮੀ।
ਉਹ ਕਹਿੰਦਾ ਮੈਂ ਨਹੀਂ ਕਰਨਾ, ਕੁੜੀ ਮਧਰੀ ਹੈ।
ਅੱਛਾ।
ਤੇ ਉਹ ਰਿਸ਼ਤਾ ਤੇਰੀ ਭੂਆ ਨੇ ਕਰਤਾ ਆਪਣੇ ਪੁੱਤ ਨਾਲ।
ਅੱਛਾ।
ਆਹੋ, ਤੇ ਹੋਰ ਗਾਂਹ ਤੇ ਸੁਣ, ਉਹਨਾਂ ਦੀ ਪੈਲੀ ਆ, ਤੇ ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਮੁੰਡੇ ਦੇ ਨਾਂ ਅੱਜ ਵੀ ਲਾਣੀ ਆ ਤੇ ਕੱਲ ਵੀ ਲਾਣੀ ਆ, ਤੇ ਹੁਣ ਸਾਰੀ ਨਾ ਇਹਨਾਂ ਦੇ ਮੁੰਡੇ ਦੇ ਨਾਂ ਕਰਤੀ ਉਹ ਪੈਲੀ। ਤੇ ਹੁਣ ਪੈਲੀ ਤੋਂ ਚੰਗਾ ਚੋਖਾ ਠੇਕਾ ਆਂਡੇ ਤੇ ਨਜ਼ਾਰੇ ਲਾਂਡੇ।
ਤੇ ਆਪਾਂ ਨਜ਼ਾਰੇ ਨਾਲ ਬਹਿ ਕੇ ਖਾਣ ਡਏ।
ਦੱਸ ਭੈਣੇ, ਦੱਸ
ਸਾਨੂੰ ਸਾਨੂੰ ਤੇ ਕੰਮ ਕਰਨ ਦੀ ਲੋੜ ਹੀ ਨਹੀਂ।
ਅੱਛਾ ਭੂਆ ਜੀ।
ਹਾਂਜੀ, ਇੰਨੀ ਕੁ ਜਾਇਦਾਦ ਸਾਨੂੰ ਆ ਗਈ ਆ।
ਦੱਸ ਦੱਸ ਭੈਣ।
ਅਸੀਂ ਤੇ ਬੜੇ ਵਧੀਆ, ਤੇਰੀ ਸੱਸ ਨੇ ਲਿਆ ਨਹੀਂ, ਅਸੀਂ ਲੈ ਲਿਆ।
ਅੱਛਾ ਭੂਆ ਜੀ, ਹੁਣੇ ਨਾਂ ਲਾਤੀ ਉਹਨਾਂ ਨੇ ਤੁਹਾਡੇ?
ਹੁਣੇ ਲਾਤੀ, ਉਹਨਾਂ ਕਿਹਾ ਵੀ ਬਾਅਦ ਚ ਵੀ ਤੁਹਾਡੀ ਆ, ਹੁਣ ਵੀ ਤੁਹਾਡੀ ਆ।
ਆਹੋ, ਤੇ ਹੁਣ ਵੀ ਲੈ ਲਈ।
ਤੇ ਮਾਂ ਪਿਓ ਹੈਗਾ ਕੁੜੀ ਦਾ?
ਮਾਂ ਪਿਓ ਹੈਗਾ, ਸਭ ਕੁਛ ਹੈਗਾ ਵਾ।
ਤੇ ਦਿਮਾਗ 'ਚ ਉਹਨਾਂ ਦੇ ਨੁਕਸ ਨਕਸ ਤੇ ਨਹੀਂ ਕਿਤੇ?
ਨਹੀਂ ਨਹੀਂ, ਨੁਕਸ ਨਹੀਂ, ਚੰਗਾ ਹੀ ਆ, ਵਧੀਆ ਵਾ।
ਭੂਆ ਜੀ, ਜਾਂ ਤੇ ਉਹਨਾਂ ਦੇ ਦਿਮਾਗ 'ਚ ਨੁਕਸ ਹੋਊਗਾ ਜਾਂ ਫਿਰ ਤੁਸੀਂ ਇੰਨੇ ਕੁ ਚੰਗੇ ਹੋ ਗਏ ਨਾ, ਉਹ ਇਸ ਗੱਲ ਲਈ ਮਜਬੂਰ ਹੋ ਗਏ ਹੋਣੇ ਆ, ਕਿਉਂਕਿ ਉਹਨਾਂ ਨੇ ਤੁਹਾਡਾ ਭੇਤ ਪਾ ਲਿਆ ਵੀ ਤੁਸੀਂ ਵਧੀਆ ਬੰਦੇ ਜੇ, ਕੋਈ ਗੱਲ ਨਹੀਂ, ਜੇ ਤੁਹਾਨੂੰ ਦੇ ਵੀ ਦਵਾਂਗੇ ਹੁਣੇ ਤੇ ਕੋਈ ਗੱਲ ਨਹੀਂ ਏਡੀ, ਇਹ ਸਾਨੂੰ ਧੋਖਾ ਨਹੀਂ ਦੇਣਗੇ, ਕੱਲ ਨੂੰ ਸਾਡੀ ਧੀ ਨੂੰ ਸੁਖੀ ਰੱਖਣਗੇ।
ਹਾਂਜੀ। ਹਾਂਜੀ। ਇਹੋ ਗੱਲ ਹੋਊ। ਭੇਤ ਪਾ ਲਿਆ। ਹਾਂਜੀ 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 ਹਾਂਜੀ। ਠੀਕ ਠੀਕ। ਧੋਖਾ ਨਹੀਂ ਦੇਣਾ। ਸੁਖੀ ਰੱਖਣਗੇ।
ਨਾਲੇ ਭੂਆ ਜੀ ਮੈਂ ਸੁਣਿਆ ਵਾ ਤੁਸੀਂ ਤੇ ਨਹੁੰ ਫੁੱਲਾਂ ਵਾਂਗੂ ਰੱਖੀ ਆ, ਕਦੀ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕੀਤੀ।
ਹਾਂਜੀ ਹਾਂਜੀ। ਨਹੀਂ ਨਹੀਂ।
ਮੈਨੂੰ ਵੀਰੇ ਨੇ ਇੰਨੀ ਗੱਲ ਉਦਣ ਦੱਸੀ ਸੀ ਵੀ ਦੀਦੀ ਜਦੋਂ ਜਾਂਦਾ ਵਾ ਨਾ ਤੇ ਮੈਨੂੰ ਮੰਮੀ ਕਵੇ ਵੀ ਸੂਟ ਵੀ ਬਣਾ ਲਾ ਜਾਂ ਏਦਾਂ ਵਾ, ਤੇ ਮੈਂ ਉਹ ਵੀ ਨਾ ਕਰਦਾ ਵਾ ਵੀ ਮੇਰੇ ਕੋਲ ਰੱਬ ਦਾ ਦਿੱਤਾ ਬੜਾ ਕੁਝ ਆ ਤੇ ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ ਹੈਗੀ।
ਹਾਂਜੀ। ਹਾਂਜੀ ਹਾਂਜੀ।
ਤੇ ਭੂਆ ਜੀ ਇਹ ਤੁਹਾਨੂੰ ਪਤਾ ਬੰਦੇ ਬੰਦੇ ਦਾ ਹਿਸਾਬ ਹੁੰਦਾ ਵਾ।
ਹਿਸਾਬ ਹੁੰਦਾ।
ਹੁਣ ਇੱਥੇ ਕਹੋ ਵੀ ਹੁਣ ਸਾਰੀ ਆਪਾਂ ਜ਼ਮੀਨ ਜਾਇਦਾਦ ਇਹਨਾਂ ਦੇ ਨਾਂ ਲਾ ਦਈਏ।
ਮੇਰੀ ਗੱਲ ਸੁਣ ਭੈਣ ਜੀ, ਤੈਨੂੰ ਤੇ ਮੇਰੇ ਸੁਭਾਅ ਦਾ ਪਤਾ ਹੀ ਆ, ਮੇਰਾ ਸੁਭਾਅ ਕਿੰਨਾ ਚੰਗਾ ਹੈਨਾ।
ਕਿਉਂ ਕਿਉਂ ਨਹੀਂ? ਹਾਂਜੀ। ਹਾਂਜੀ। ਹਾਂਜੀ।
ਦੱਸ, ਮੈਂ ਵੀ ਨੂੰਹ ਆ ਫੁੱਲਾਂ ਵਾਂਗੂ ਰੱਖੀਆਂ, ਹੈਗਾ ਬਥੇਰਾ ਕੁਝ ਇੰਨਾ, ਪਤਾ ਨੀ ਕੰਜੂਸ ਹੀ ਨੇ, ਦਿੰਦੇ ਹੀ ਨੀ ਨਾ, ਹੈਨਾ।
ਇਹ ਤਾਂ ਗੱਲ ਹੈਗੀ, ਪਰ ਤੁਹਾਨੂੰ ਵੀ ਚਾਹੀਦਾ ਨਾ ਨੂੰਹਾਂ ਆਪਣੀਆਂ ਨੂੰ ਕੋਈ ਚੀਜ਼ ਲਿਆ ਕੇ ਦੇਣੀ, ਕੋਈ ਡਿਮਾਂਡ ਉਹਨਾਂ ਦੀ ਪੂਰੀ ਕਰਨੀ।
ਲੈ ਭੈਣੇ ਦੱਸ।
ਨਾ ਭੂਆ ਜੀ, ਸਾਨੂੰ ਤਾਂ ਕਦੀ ਵੀ ਨਹੀਂ ਕੁਝ ਮਿਲਿਆ। ਹਿਸਾਬ ਲਾ ਲਓ ਅਸੀਂ ਜੋ ਆ ਨਾ ਪੇਕਿਆਂ ਦਾ ਦਿੱਤਾ ਖਾਣ ਡਈਆਂ ਜੇ, ਤੇ ਪੇਕਿਆਂ ਦਾ
ਸ਼ੰਮੀ, ਮੈਨੂੰ ਲੱਗਦਾ ਪੁੱਤ ਦੁੱਧ ਉਬਲ ਗਿਆ, ਚਾ ਵੇਖ ਕੇ ਆ ਜਾ ਕੇ।
ਭੂਆ ਜੀ ਪੇਕਿਆਂ ਦਾ ਦਿੱਤਾ ਹੀ ਪਾਉਣ ਡਈਆਂ ਵਾ।
ਹਾਂਜੀ ਹਾਂਜੀ। ਨਹੀਂ, ਇਹ ਗੱਲ ਗਲਤ ਤੇਰੇ ਵਾਸਤੇ।
ਜਾ ਭੂਆ ਵਾਸਤੇ ਰੋਟੀ ਬਣਾ ਕੇ ਲੈ ਕੇ ਆ, ਭੂਆ ਨੇ ਰੋਟੀ ਖਾਣੀ।
ਨਹੀਂ, ਮੈਂ ਖਾ ਕੇ ਆਈ, ਤੁਸੀਂ ਪਰ ਗੱਲਾਂ ਲੁਕਾਉਣ ਡੈ ਪਏ, ਮੈਂ ਹੁਣ ਗੱਲਾਂ ਸਾਰੀਆਂ ਕਰਨੀਆਂ ਨੇ। ਨਹੀਂ ਤੇ ਮੈਂ ਖਾ ਕੇ ਆਈ।
ਭੂਆ ਜੀ ਮੈਂ ਤੇ ਹੁਣ ਇਹਨਾਂ ਨੂੰ ਕਿਹਾ ਵਾ ਵੀ ਗੁਰਪ੍ਰੀਤ ਇੱਥੇ ਆ ਕੇ ਬੈਠੀ ਆ, ਉਹਦੇ ਵੇਖੋ ਮੁੰਡੇ ਦੀ ਪੜ੍ਹਾਈ ਸਾਰੀ ਖਰਾਬ ਹੋਣ ਡਈ ਆ, ਤੇ ਉਹਨੂੰ ਦਿਓ ਹਿੱਸਾ ਤੇ ਉਹ ਆਪਣੇ ਘਰ ਜਾਵੇ।
ਹਾਂਜੀ। ਹਾਂਜੀ।
ਚੰਗੀ ਗੱਲ ਥੋੜਾ ਵਾ ਤੁਸੀਂ ਕੁੜੀ ਨੂੰ ਇੱਥੇ ਬਿਠਾਇਆ ਵਾ।
ਹਾਂ। ਨਾ ਨਾ। ਠੀਕ ਠੀਕ ਠੀਕ।
ਆਂਢ ਗੁਆਂਢ ਵੀ ਗੱਲਾਂ ਕਰਨ ਡਿਆ। ਹੁਣ ਭੂਆ ਜੀ ਵੇਖ ਲਓ ਕਿੱਥੋਂ ਤੱਕ ਤੁਹਾਡੇ ਤੱਕ ਗੱਲ ਅੱਪੜ ਗਈ, ਅਸੀਂ ਤੇ ਨਹੀਂ ਨਾ ਕੀਤੀ।
ਨਹੀਂ ਨਹੀਂ।
ਤੇ ਵੇਖੋ ਇੱਥੇ ਆਂਢ ਗੁਆਂਢ ਥੁੱਕਣ ਡਿਆ ਵਾ ਇਹਨਾਂ ਤੇ।
ਆ ਵੇਖ ਲੈ, ਆ ਬੋਲੀ ਵੇਖ ਲੈ ਇਹਦੀ ਪਹਿਲਾਂ ਦਾ, ਇਹਦੀ ਬੋਲੀ ਵੇਖ, ਇਹ ਸੱਸ ਨੂੰ ਕਹਿਣ ਡਈ ਆ।
ਕਿਉਂ ਭੈਣ ਤੂੰ?
ਦੱਸ ਭਲਾ ਤੇਰੀ ਨੂੰਹ ਇਸ ਤਰ੍ਹਾਂ ਬੋਲਦੀ ਆ?
ਨਹੀਂ ਨਹੀਂ, ਮੇਰੀ ਨਹੀਂ ਬੋਲ।
ਮੈਂ ਤਾਂ ਭੈਣੇ ਤੇਰੇ ਕੋਲ ਬੜੀਆਂ ਗੱਲਾਂ ਲੁਕਾਈਆਂ, ਤੂੰ ਆਵੇਂ ਮੇਰੀ ਗੱਲ ਸੁਣ, ਤੂੰ ਵੱਡੀ ਆ, ਸੱਸ ਦੀ ਥਾਂ ਤੇ ਵੀ ਤੂੰ ਹੀ ਆ। ਮੈਂ ਕਿਹਨੂੰ ਦੱਸਾਂ, ਮੇਰੀ ਕੱਲੀ ਕੱਲੀ ਨਨਾਣ ਐ ਨੀ ਭੈਣੇ, ਮੈਨੂੰ ਕਿਤੇ ਇਹਨਾਂ ਨੇ ਇੰਨਾ ਦੁਖੀ ਕੀਤਾ ਈ ਇੰਨੇ।
ਹਾਂਜੀ।
ਹੁਣ ਜੇ ਤੂੰ ਦੱਸ ਪੁੱਛਣ ਦੇ ਤਾਂ ਮੈਂ ਤੈਨੂੰ ਦੱਸਦੀ ਆ, ਇੰਨੇ ਬੜਾ ਦੁਖੀ ਕੀਤਾ ਈ, ਕਿਤੇ ਮੇਰੇ ਮੁੰਡੇ ਦੀ ਜਾਨ ਔਖੀ ਕਰਕੇ ਰੱਖੀ ਆ।
ਹਾਂਜੀ।
ਉਹ ਪਤਾ ਨਹੀਂ ਕਿੰਨੇ ਦਿਨ ਹੋ ਗਏ ਘਰੋਂ ਗਾਇਬ ਹੀ ਮੇਰਾ ਪੁੱਤ ਹੋ ਗਿਆ ਈ। ਪੁੱਛ ਲੋ ਇਹਦੇ ਕੋ।
ਪਰ ਠੀਕ ਹੈ।
ਭੂਆ ਜੀ ਗੈਬ ਉਹਨੇ ਕੀ ਹੋਣਾ ਵਾ, ਬਥੇਰਾ ਕੁਛ ਦਿੱਤਾ ਮੇਰੀ ਮਾਂ ਨੇ।
ਹਾਂਜੀ।
ਹੁਣ ਉਹ ਚਾਹੁੰਦਾ ਵਾ ਕਿ ਜ਼ਮੀਨ ਹੀ ਉਹਦੇ ਨਾਂ ਲਾ ਦੇਣ ਸਾਰੀ। ਤੁਹਾਨੂੰ ਪਤਾ ਭੂਆ ਜੀ ਮੇਰੇ ਪਾਪਾ ਵੀ ਠੀਕ ਨਹੀਂ ਸੀ ਰਹਿੰਦੇ, ਮੁੜ ਕੇ ਵਿਚਾਰੇ ਉਹਨਾਂ ਦੀ ਡੈਥ ਹੋ ਗਈ, ਤੇ ਹੁਣ ਮਾਂ ਹੀ ਮੇਰੀ ਹੈਗੀ ਆ।
ਹਾਂਜੀ।
ਤੇ ਵੇਖੋ ਜੇ ਮਾਂ ਕੋ ਹੁਣੇ ਮੈਂ ਖੋਹ ਕੇ ਸਾਰਾ ਕੁਝ ਇਹਨਾਂ ਨੂੰ ਦੇ ਦਿੰਨੀ ਆ ਤੇ ਉਹਨੇ ਕਾਹਦੇ ਆਸਰੇ ਜੀਣਾ ਵਾ? ਨਾਲੇ ਮੈਨੂੰ ਇਹਨਾਂ ਤੋਂ ਕੋਈ ਉਮੀਦ ਹੀ ਨੀ ਗੀ। ਜਿੱਦਾਂ ਦਾ ਅਮਨ ਦਾ ਸੁਭਾਅ ਵਾ ਤੇ ਜਿੱਦਾਂ ਦੇ ਮੰਮੀ ਜੀ ਤੇ ਭਾਜੀ ਨੇ ਵੱਡੇ, ਤੁਸੀਂ ਤੇ ਚੰਗੀ ਤਰ੍ਹਾਂ ਜਾਣਦੇ ਜੇ, ਕਿਉਂਕਿ ਆਪਣਾ ਖੂਨ ਤੁਹਾਨੂੰ ਪਤਾ ਕਿੱਦਾਂ ਦਾ ਵਾ, ਤੁਹਾਨੂੰ ਤੁਸੀਂ ਤੇ ਜਾਣਦੇ ਜੇ ਨਾ ਕੀ ਹਿਸਾਬ ਕਿਤਾਬ ਇਹਨਾਂ ਦਾ।
ਜਾਣਦੇ। ਹਾਂਜੀ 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 ਹਾਂਜੀ।
ਤੁਸੀਂ ਆਪੇ ਦੱਸੋ ਭੂਆ ਜੀ ਮੈਂ ਠੀਕ ਕਰਨ ਡਈ ਆ ਨਾ?
ਨੀ ਮੇਰੀ ਗੱਲ ਸੁਣ ਅ ਭੈਣਾ, ਚੁੱਪ ਕਰ ਤੂੰ, ਮੇਰੀ ਗੱਲ ਸੁਣ, ਤੂੰ ਭੂਆ ਦੀ ਗੱਲ ਨਹੀਂ ਸੁਣੀ?
ਠੀਕ ਆ।
ਹੋਰ ਤੂੰ ਗੱਲਾਂ ਬੜੀਆਂ ਸੁਣੀ। ਭੂਆ ਤੈਨੇ ਕੀ ਕਿਹਾ ਕਿ ਉਹਦੇ ਮਾਂ ਪਿਓ ਸਾਰੇ ਜਾਣੇ ਹੈਗੇ ਆ, ਤਦ ਵੀ ਪੈਲੀ ਉਹਨਾਂ ਨੇ ਉਹਦੇ ਨਾਂ ਲਾਤੀ ਆ।
ਮੇਰੀ ਗੱਲ ਸੁਣ ਲਓ ਮੰਮੀ ਜੀ, ਭੂਆ ਜੀ ਨੇ ਮੈਨੂੰ ਇੰਨੀ ਗੱਲ ਵੀ ਕਹੀ ਸੀ ਫੋਨ ਤੇ ਵੀ ਜਦੋਂ ਫੁੱਫੜ ਤੁਹਾਡਾ ਏਦਾਂ ਹੋਇਆ ਵਾ, ਮੈਂ ਵੀ ਇਹਨਾਂ ਕੋਲ ਇਧਰੋਂ ਹਿੱਸਾ ਮੰਗਿਆ ਸੀ ਵੀ ਦੇ ਦਿਓ, ਤੇ ਉਦੋਂ ਤੁਸੀਂ ਭੂਆ ਜੀ ਨੂੰ ਹਿੱਸਾ ਕਿਉਂ ਨਹੀਂ ਦਿੱਤਾ?
ਮੈਨੂੰ ਇੰਨੀ ਗੱਲ ਦੱਸੋ, ਭੂਆ ਜੀ ਨੇ ਆਪਣੇ ਬੱਚੇ ਕਿੱਦਾਂ ਪਾਲੇ ਨੇ?
ਦੱਸ ਭੈਣੇ, ਕਿਹੜੇ ਵੇਲੇ ਤੂੰ ਹਿੱਸਾ ਮੰਗਿਆ ਮੇਰੇ ਕੋਲੋਂ?
ਅੱਜ ਨੌ ਦੀ ਪੈਲੀ ਆ ਆ ਗਈ ਆ ਹਿੱਸੇ, ਉਹ ਗੱਲ ਵੱਖਰੀ ਆ, ਪਰ ਤੁਹਾਂ ਬਾਂਹ ਨਹੀਂ ਫੜੀ, ਜਦ ਕਿ ਭੂਆ ਦਾ ਇੱਥੇ ਪੂਰਾ ਹਿੱਸਾ ਬਣਦਾ ਸੀ।
ਆ ਤੇ ਹੁਣ ਸੋਨੂੰ ਕਿਸ ਤਰ੍ਹਾਂ ਹਿੱਸਾ ਮੰਗਦਾ? ਉਹਨੂੰ ਇੱਕ ਵਾਰ ਬੁਲਾਓ।
ਤੂੰ ਕਿਹੜੀਆਂ ਹੁਣ ਪੱਟੀਆਂ ਪੜਾਉਣ ਡਈ ਭੂਆ ਨੂੰ? ਤੈਨੂੰ ਸੁਣਦਾ ਨਹੀਂ? ਤੈਨੂੰ ਮੈਂ ਕਿਹਾ ਗੈਸ ਉੱਤੇ ਦੁੱਧ ਉਬਲਣ ਡਿਆ।
ਜਿਹੜੀਆਂ ਪੱਟੀਆਂ ਮੰਮੀ ਜੀ ਤੁਸੀਂ ਸੁਣਾਉਣ ਡੇ ਜੇ ਮੈਨੂੰ,
ਤੂੰ ਜਾ ਕੰਮ ਕਰ ਜਾ ਕੇ।
ਚੰਗੀ ਤਰ੍ਹਾਂ ਜਾਣਦੇ ਜੇ ਤੁਸੀਂ। ਆਈ ਵੱਡੀ ਚਲਾਕ ਬਣਦੀ, ਹੱਥ 'ਚ ਨਾ ਫੜਾਈ ਤੇ ਮੇਰਾ ਨਾਂ ਵਟਾ ਦੇ।
ਨੀ ਭੈਣੇ, ਤੇਰਾ ਦਿਮਾਗ ਖਰਾਬ ਹੋ ਗਿਆ? ਤੂੰ ਉਹਨੂੰ ਕੀ ਕਹਿਣ ਡਈ ਆ? ਨਾਲੇ ਤੂੰ ਕਾਹਦਾ ਉਹਨੂੰ ਫੋਨ ਕਰਨ ਲੱਗ ਪਈ ਆ?
ਜਦੋਂ ਤੁਹਾਂ ਨਹੀਂ ਕੀਤਾ, ਉਹਨੇ ਮੈਨੂੰ ਕੀਤਾ, ਪਰ ਹੁਣ ਸੱਦ ਸੋਨੂੰ ਨੂੰ, ਨਹੀਂ ਤੇ ਉਹਦਾ ਹਿੱਸਾ ਦੇ ਤੇ ਉਹਨੂੰ ਕੁੜੀ ਨੂੰ ਆਪਣੇ ਘਰ ਘਲਾ।
ਨੀ ਚੁੱਪ ਕਰ, ਕਾਹਨੂੰ ਤੂੰ ਇਹ ਗੱਲ ਛੇੜਨ ਡਈ ਆ? ਤੇ ਮੇਰੀ ਗੱਲ ਸੁਣ, ਮੈਨੂੰ ਤੇ ਇੰਜ ਲੱਗਣ ਡਿਆ ਮੈਂ ਤੇਰਾ ਦੱਸ ਕੇ ਗਲਤੀ ਕੀਤੀ ਆ। ਤੂੰ ਉਹਨੂੰ ਸਗੋਂ ਰਾਏ ਪਾਣ ਡਈ ਕਿ ਹਿੱਸਾ ਮੰਗ, ਤੇ ਨਾਲੇ ਤੂੰ ਕਿਹੜੇ ਵੇਲੇ ਹਿੱਸਾ ਮੰਗਿਆ? ਤੇਰਾ ਹਿੱਸਾ ਬਣਦਾ ਦੱਸ?
ਤੇ ਜੇ ਸੋਨੂੰ ਦਾ ਬਣਦਾ ਤੇ ਫਿਰ ਮੇਰਾ ਵੀ ਤਾਂ ਬਣਦਾ ਹੀ ਆ।
ਤੇਰਾ ਕਾਹਦਾ ਬਣਦੇ ਆ? ਜਿੱਥੇ ਬੀਬੀ ਪਾਪਾ ਗਏ ਤੇ ਉਹਨਾਂ ਦੇ ਹਿੱਸੇ ਉਹਨਾਂ, ਇਹ ਤਾਂ ਮੈਂ ਸਾਰਾ ਕੁਝ ਆਪ ਬਣਾਇਆ। ਦੱਸ, ਤੈਨੂੰ ਤਾਂ ਮੈਂ ਸੱਦ ਕੇ ਗਲਤੀ ਕਰ ਲਈ ਆ, ਤੂੰ ਮੇਰੇ ਕੋਲ ਹੀ ਆ ਕੇ ਮੇਰੇ ਕੋਲ ਹਿੱਸਾ ਮੰਗਣ ਲੱਗ ਪਈ ਆ।
ਤੇ ਫਿਰ ਸੋਨੂੰ ਨੂੰ ਦਿਓ ਨਾ ਤੇ ਕੁੜੀ ਨੂੰ ਘਰ ਘਲਾਓ, ਸੱਦੋ।
ਤੇ ਤੈਨੂੰ ਭੈਣੇ ਇੰਨੀ ਕਾਹਦੀ ਟੈਨਸ਼ਨ ਆ? ਮੈਂ ਦਵਾਂ ਨਾ ਦਵਾਂ ਤੈਨੂੰ ਕੀ ਮਤਲਬ ਆ?
ਤੇ ਉਹ ਘਰ ਕੁੜੀ ਘਰ ਬੈਠੀ ਆ, ਸਰੀਕਾ ਬਣ ਜਾਂਦਾ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਬਾਹਰ ਗੱਲਾਂ ਕਰਨ ਡਏ ਵੀ ਕੁੜੀ ਨੂੰ ਇੰਨਾ ਚਿਰ ਹੋ ਗਿਆ ਬਾਈ ਨੂੰ, ਇਹ ਭੇਜਦੇ ਕਿਉਂ ਨਹੀਂ?
ਤੂੰ ਫਿਕਰ ਨਾ ਕਰ, ਹਿੱਸੇ ਦਾ ਮੈਂ ਆਪੇ ਹੀ ਸੋਚ ਲੂੰਗੀ। ਤੂੰ ਚਾਹ ਪੀ ਭੈਣੇ, ਚੱਲ ਚਾਹ ਪੀ।
ਚਾਹ ਤੇ ਮੈਂ ਪੀਊਂਗੀ।
ਭੂਆ ਜੀ, ਫੁਲਕਾ ਬਣਾ ਲਈਏ ਫਿਰ ਤੁਹਾਡੇ ਲਈ?
ਹਾਂ। ਨਾ ਨੀ ਭੈਣੇ, ਆ ਤੇ ਤੇਰੀ ਮੰਮੀ ਨੇ ਤੇ ਮੇਰੀ ਬੜੀ ਡੰਡ ਲਾਈ ਆ, ਤੇ ਮੈਂ ਫੁਲਕਾ ਇੱਥੇ ਕੀ ਖਾਣਾ?
ਮੰਮੀ ਨੇ ਡੰਡ ਲਾਈ ਆ?
ਹੋਰ ਤੁਸੀਂ ਤਾਂ ਗੱਲਾਂ ਹੀ ਪੁੱਠੀਆਂ ਸਿੱਧੀਆਂ ਕਰਦੀਆਂ। ਅੱਗੇ ਆਂਦੇ ਤੁਸੀਂ ਨੂੰਹ ਨੂੰ ਲੈ ਕੇ, ਮੈਂ ਨੂੰਹ ਨੂੰ ਕੀ ਲਿਆਉਣਾ? ਉਹ ਸ਼ੰਮੀ ਦੀ ਤੇ ਜ਼ੁਬਾਨ ਹੀ ਬੜੀ ਆ, ਉਹਨੂੰ ਵੇਖ ਕੇ ਤੇ ਮੇਰੀ ਨੂੰਹ ਨੇ ਵਿਗੜ ਜਾਣਾ, ਮੈਂ ਇੱਥੇ ਕੀ ਲੈਣ ਆਉਣਾ?
ਨਹੀਂ ਭੂਆ ਜੀ, ਸ਼ਮੀ ਨੇ ਤੁਹਾਨੂੰ ਕੀ ਕਿਹਾ ਵਾ? ਉਹ ਤਾਂ ਬਹੁਤ ਵਧੀਆ ਵਾ।
ਸ਼ੰਮੀ ਨੇ ਸ਼ੰਮੀ ਨੇ ਤੇ ਗੱਲਾਂ ਹੀ ਬੜੀਆਂ ਕੀਤੀਆਂ, ਤੇ ਇੱਕ ਭਾਬੀ ਨੇ ਬੜੀਆਂ ਗੱਲਾਂ ਕੀਤੀਆਂ।
ਦੱਸ ਮੈਂ ਕੀ ਗੱਲ ਕੀਤੀ ਆ?
ਤੁਹਾਡੇ ਵੱਲ ਵੇਖ ਕੇ ਤੇ ਉਹਨੇ ਮੇਰੀ ਨੇ ਵਿਗੜ ਜਾਣਾ। ਫੁਲਕਾ ਮੈਂ ਕੀ ਖਾਣਾ? ਫੁਲਕਾ ਤੇ ਮੈਂ ਖਾ ਕੇ ਆਈ, ਜਾਣ ਲੱਗੀ ਮੈਂ ਖਾ ਲੂੰਗੀ।
ਮੰਮੀ ਜੀ, ਕੋਈ ਆਏ ਗਏ ਦਾ ਤਾਂ ਕੋਈ ਲਿਹਾਜ਼ ਕਰ ਲਿਆ ਕਰੋ।
ਤੇ ਭੈਣਾਂ ਕਿੱਥੇ ਕਰਦੀਆਂ ਲਿਹਾਜ਼ ਹੁਣ ਮੇਰੇ ਤੇ ਨਹੀਂ। ਕੁੜਮ ਬੇਟਾ ਚੰਗੇ ਸੀ, ਉਹਨਾਂ ਆਪਣੇ ਆਪ ਸਭ ਕੁਛ ਨਵਾ ਨਾਲ ਲਵਾ ਦਿੱਤਾ, ਪਰ ਇੱਥੇ ਤੇ ਮੰਗਣ ਡਏ ਆ, ਇੱਥੇ ਤੇ ਪੂਰੀ ਭੁੱਖ ਵਿਖਾਉਣ ਡਏ ਆ। ਜੇ ਇਸ ਤਰ੍ਹਾਂ ਕਰਨਗੇ ਫਿਰ ਮੇਰੀ ਤੇ ਨੂੰਹ ਵਿਗੜ ਜੂਗੀ, ਉਹ ਕਹੂਗੀ ਕਿ ਉੱਥੇ ਤੇਰੇ ਪੇਕੇ ਕੀ ਬਣ ਡਿਆ।
ਭੂਆ ਜੀ, ਆਈ ਤੇ ਗੱਲ ਆ, ਹੁਣ ਹਰ ਇੱਕ ਦਾ ਜੀ ਕਰਦਾ ਆਪਣੇ ਧੀਆਂ ਪੁੱਤਾਂ ਨੂੰ ਦੇਣ ਨੂੰ ਵੀ ਆਪਣੇ ਇੱਕ ਦਿਨ ਅੱਜ ਨਹੀਂ ਤੇ ਕੱਲ ਨਹੀਂ ਸਾਡਾ ਹੀ ਆ, ਪਰ ਇਹਨਾਂ ਦੀ ਆਦਤ ਹੈ ਕਿ ਅੱਜ ਹੀ ਸਾਰਾ ਕੁਝ ਆ ਜਾਵੇ ਸਾਡੇ ਕੋਲ ਹੀ।
ਹਾਂਜੀ। ਇਹਨੂੰ ਤਾਂ ਭੁੱਖ ਪਈ ਆ, ਇਹ ਤੇ ਆਂਦੀ ਜੋ ਕੁਛ
ਹੈ ਦੱਸ।
ਤੇ ਫਿਰ ਉਹ ਸ਼ੰਮੀ ਦੀ ਫਿਰ ਸ਼ੰਮੀ ਦੀ ਵੀ ਤੁਹਾਨੂੰ ਪਤਾ ਹੀ ਆ, ਉਹ ਨਹੀਂ ਇੰਨਾ ਹੀ ਬੋਲਦੀ ਜਿੱਦਾਂ ਤੁਸੀਂ ਕਹਿਣ ਡਏ ਹੋ।
ਆ ਹੀ ਜਾਵੇ।
ਉਹ ਫਿਰ ਜਦੋਂ ਆਹ ਕੁਛ ਹੁੰਦਾ ਵਾ ਤੇ ਫਿਰ ਹਰ ਇੱਕ ਬੰਦਾ ਬੋਲਦਾ ਹੀ ਆ ਨਾ ਭੂਆ ਜੀ।
ਮੇਰੇ ਸਾਹਮਣੇ ਤੇ ਬਹੁਤ ਬੋਲੀ ਉਹ, ਮੇਰੇ ਸਾਹਮਣੇ ਬਹੁਤ ਜ਼ਬਾਨ ਲੜਾਈ, ਫਿਰ ਉਹ ਮੇਰੀ ਨੂੰਹ ਵੇਖ ਕੇ ਉਸ ਤਰ੍ਹਾਂ ਕਰੂਗੀ।
ਭਾਬੀ ਮੇਰੀ ਗੱਲ ਸੁਣ, ਤੂੰ ਕਹਿਣ ਡਈ ਭੁੱਖ, ਤੇ ਤੂੰ ਨਨਾਣ ਮੇਰੀ ਆ ਕਿ ਇਹਨਾਂ ਦੀ ਆ?
ਨਹੀਂ ਹੈ ਤੇ ਮੈਂ ਤੁਹਾਡੀ ਆ।
ਤੇ ਫਿਰ ਤੂੰ ਉਹਨਾਂ ਦੀ ਕਾਹਦੀ ਗੱਲ ਕਰਨ ਡਈ ਆ? ਤੂੰ ਤਾਂ
ਉਹਨਾਂ ਦੀ ਗੱਲ
ਲੈ ਮੰਮੀ ਜੀ, ਅਸੀਂ ਵੀ ਤੁਹਾਡੇ ਹੀ ਆ।
ਉਹਨਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ। ਨਹੀਂ ਤੇ ਇਹ ਭਾਬੀ ਮੇਰੇ ਤੁਹਾਡੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ।
ਉਹ ਸਹੀ ਗੱਲ ਕਰਨ ਡਏ ਆ, ਕਿਸੇ ਦੀ ਬੇਇੱਜ਼ਤੀ ਨਹੀਂ ਕਰਨ ਡਏ।
ਅੱਛਾ ਹਾਂ, ਉਹਨੇ ਤਾਂ ਸਹੀ ਕਰਨੀ ਆ, ਕਿਉਂਕਿ ਸਾਰੀ ਜਾਇਦਾਦ ਦੀ ਮਾਲਕ ਬਣ ਗਈ ਆ।
ਮੈਂ ਇਹ
ਜਿਹਦੇ ਕੱਚੇ ਕੋਠੇ ਹੁੰਦੇ ਸੀ ਨਾ, ਤੇ ਅੱਜ ਲੈਂਟਰ ਪਾ ਕੇ ਬੈਠੀ ਦੋ ਦੋ ਮੰਜ਼ਲਾਂ ਦੇ।
ਮੈਂ ਇਹ ਗੱਲ ਕਹਿੰਨੀ ਆ ਵੀ ਤੂੰ ਨੋਹਾਂ ਨੂੰ ਇਸ ਤਰ੍ਹਾਂ ਨਾ ਸਤਾ, ਨਾ ਮੰਗ। ਤੂੰ ਵੀ ਫਿਰ ਸੋਨੂ ਨੂੰ, ਗੁਰਪ੍ਰੀਤ ਨੂੰ ਦੇ ਕੇ ਤੇ ਤੋਰ ਹਿੱਸਾ। ਜੇ ਮੰਗਦਾ ਤੇ ਉਹਨੂੰ ਵੀ ਦੇ, ਜੇ ਤੂੰ ਮੰਗਦੀ ਆ।
ਮੇਰੀ ਗੱਲ ਸੁਣ ਭੈਣੇ, ਬੜੇ ਦਿਨਾਂ ਬਾਅਦ ਤੂੰ ਅੱਜ ਘਰ ਆਈ ਆ, ਉਹ ਕੰਮ ਕਰਕੇ ਜਾ ਜਿਹਦੇ ਨਾਲ ਦੁਬਾਰਾ ਫੇਰ ਆਂਦੀ ਫਿਰੇ। ਇਹ ਨਾ ਹੋਵੇ ਕਿ ਮੈਂ ਤੈਨੂੰ ਖੁਦ ਹੀ ਕਹਿ ਦਾਂ ਕਿ ਆ ਲੈ ਫੜ ਭੈਣੇ, ਸਤਿ ਸ੍ਰੀ ਅਕਾਲ।
ਆਹ ਕੀ ਗੱਲ ਹੋਈ ਮੰਮੀ ਜੀ?
ਆ ਵੇਖ ਲੋ।
ਆ ਭੂਆ ਜੀ, ਤੁਹਾਡਾ ਘਰ ਆ, ਜਦੋਂ ਤੁਹਾਡਾ ਜੀ ਕਰਦਾ ਵਾ ਨਾ ਉਦੋਂ ਆਇਆ ਕਰੋ।
ਠੀਕ ਆ, ਮੇਰੇ ਭਰਾ ਦਾ ਘਰ ਆ, ਤੇਰਾ ਕੋਈ ਜ਼ਿਆਦਾ ਥੋੜੀ ਆ।
ਇਹ ਭੂਆ ਤੇਰੀ ਨਹੀਂ, ਇਹ ਭੂਆ ਰਾਜੂ ਦੀ ਆ।
ਮੰਮੀ ਜੀ, ਰਾਜੂ ਵੀ ਮੇਰਾ ਹੀ ਆ, ਉਹਦੀ ਭੂਆ ਤੇ ਮੇਰੀ ਭੂਆ।
ਖਵਾ ਗਰਮ ਗਰਮ ਰੋਟੀਆਂ। ਜਦੋਂ ਜਾਣਾ ਹੋਏਗੀ ਨਾ, ਜਦੋਂ ਜਾਣਾ ਹੋਊਗਾ ਨਾ, ਮੈਨੂੰ ਦੱਸ ਦੀ।
ਵੇਖ ਲਾ, ਇਸ ਤਰ੍ਹਾਂ ਕਰਦੀ ਆ ਤੇਰੀ ਸੱਸ। ਇਹ ਆਂਦੀ ਮੇਰੀ ਨੂੰਹਾਂ ਦੀ ਜ਼ੁਬਾਨ, ਜ਼ੁਬਾਨ ਇਹਦੀ ਵੀ ਬੜੀ ਆ। ਵੇਖ ਲਓ ਹੁਣ ਤੁਹਾਡੇ ਸਾਹਮਣੇ ਕੀ ਕੁਛ ਕਹਿੰਦੀ ਆ।
ਆ ਵੇਖ, ਆ ਵੇਖ ਕਿ ਕਰੀ ਜਾ ਜੋ ਮਰਜ਼ੀ ਕਰ।
ਭੂਆ ਜੀ, ਆਈ ਕੁਛ ਹੁੰਦਾ, ਵੱਡੇ ਵਧੀਆ ਹੋਣ ਨਾ ਤੇ ਬੱਚਿਆਂ ਨੂੰ ਆਪੇ ਉਹਨਾਂ ਵੱਲ ਵੇਖ ਕੇ ਅਕਲ ਆ ਜਾਂਦੀ ਆ।
ਵੇਖ ਕੇ ਆ ਅਕਲ ਆ ਜਾਂਦੀ।
ਚਲੋ ਕੋਈ ਨਹੀਂ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਗਰਮ ਗਰਮ ਫੁਲਕਾ ਬਣਾਉਣੀ ਆ।
ਠੀਕ ਠੀਕ ਬੇਟਾ, ਠੀਕ।
ਕਿੱਡੀ ਛਿਪਲੀ ਬਣਦੀ, ਭੂਆ ਸਾਹਮਣੇ ਨੰਬਰ ਬਣਾਉਣ ਡਈ। ਆਖੇ ਤੇਰੀ ਨੂੰਹ ਦਾ ਤੇ ਸਾਰਾ ਕੁਝ ਉਹਨਾਂ ਨੇ ਦੇਤਾ, ਆਹ ਨਹੀਂ ਦੇਣ ਦਾ ਨਾਂ ਲੈਂਦੇ। ਭੂਆ ਵਰਗੀ ਹੋ ਕੇ ਤੇ ਵਿਖਾ ਤੂੰ। ਭੂਆ ਜੀ ਤਾਂ ਏਡੇ ਚੰਗੇ, ਕੋਈ ਗੱਲ ਨਹੀਂ ਕਰਨ ਵਾਲੀ। ਅਗਲਿਆਂ ਨੇ ਆਖਿਆ ਸੀ ਵੀ ਸਾਨੂੰ ਇੱਕ ਸੂਟ ਨਾਲ ਕੁੜੀ ਚਾਹੀਦੀ, ਕੁਝ ਨਹੀਂ ਸਾਨੂੰ ਚਾਹੀਦਾ। ਉਹ ਤੇ ਵੱਖਰੀ ਗੱਲ ਆ ਵੀ ਉਹਨਾਂ ਦੀ ਕਿਸਮਤ ਆ ਵੀ ਕੁੜੀ ਦੇ ਨਾਂ ਪੈਲੀ ਆਉਂਦੀ। ਅਗਲਿਆਂ ਨੇ ਬੰਦੇ ਵੇਖੇ ਵੀ ਸ਼ਰੀਫ ਆ ਤੇ ਅਗਲਾ ਚੱਲ ਨਾ ਕਰਤੀ ਵੀ ਚਲੋ ਭਾਈ ਆਪਣਾ ਖਾਓ ਤੇ ਕੋਈ ਗੱਲ ਨਹੀਂ। ਇੱਥੇ ਇੱਥੇ ਤੇ ਨਾ ਸਾਰਾ ਕੁਝ ਵੇਚ ਵੱਟ ਕੇ ਤੇ ਪਤਾ ਨਹੀਂ ਕਰਨਾ ਕੀ ਹੈ।
ਸ਼ੰਮੀ, ਹਾਂਜੀ ਆਵਾ ਕੱਲੀ ਬੁੜਬੁੜ ਕਰੀ ਜਾਣ ਡਈ ਆ।
ਕੀ ਹੋ ਗਿਆ ਦੀਦੀ? ਬੋਲਣਾ ਕੀ ਹੈ? ਮੈਂ ਆਖਣ ਡਈ, ਮੈਂ ਕਿਹਾ ਭੂਆ ਦੇ ਸਾਹਮਣੇ ਵੇਖ ਕਿੱਡੇ ਨੰਬਰ ਬਣਾਉਣ ਡਈ ਮਾਤਾ ਹੈ।
ਨੰਬਰ ਕੀ ਬਣਾਉਣ ਡਈ ਆ? ਭੂਆ ਤੇ ਤੇਰੇ ਖਿਲਾਫ ਹੀ ਬੋਲੀ ਜਾਂਦੀ ਆ। ਆਂਦੀ ਆ ਸ਼ੰਮੀ ਦੀ ਤੇ ਜ਼ਬਾਨ ਹੀ ਬੜੀ ਹੋ ਗਈ ਆ, ਕੀ ਪਤਾ ਕੀ ਆਖਿਆ ਉਹਨੂੰ।
ਹੂੰ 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 ਹੂੰ
ਮੈਂ ਭੂਆ ਜੀ ਇਦਾਂ ਦੀ ਨਹੀਂ ਕੋਈ ਗੱਲ, ਉਹ ਤੇ ਬੜੀ ਚੰਗੀ ਆ, ਉਹ ਤੇ ਨਹੀਂ ਬੋਲਦੀ ਨਾ। ਆਂਦੀ ਨਾ ਮੈਂ ਤੇ ਆਪਣੀ ਨੂੰਹ ਵੀ ਨਹੀਂ ਇੱਥੇ ਲੈ ਕੇ ਆਉਣੀ, ਉਹ ਤੇ ਤੁਹਾਡੇ ਵੱਲ ਵੇਖ ਵੇਖ ਕੇ ਉਹ ਵੀ ਵਿਗੜ ਜੂਗੀ। ਆ ਵੇਲਾ ਮੰਮੀ ਦੇ ਕੰਮ, ਕੀ ਪਤਾ ਮੰਮੀ ਨੇ ਕੀ ਆਖਿਆ ਵਾ, ਹਟਦੀ ਨਹੀਂ ਆਪਣੇ ਕੰਮਾਂ ਤੋਂ ਮਾਤਾ।
ਨਹੀਂ ਆਖਣਾ ਕੀ ਆ, ਮਾਤਾ ਉਹਨੂੰ ਸੁਣਾਉਣ ਡਈ ਸੀ ਵੀ ਵੇਖ ਤੇਰੀ ਨੂੰਹ ਦੀ ਤੇ ਪੈਲੀ ਹੋ ਗਈ ਤੇਰੇ ਨਾਂ ਤੇ ਚੱਲ ਵਧੀਆ ਘਰ ਚੱਲਣ ਡਿਆ ਵਾ, ਆ ਇਹਦੇ ਨਾਲ ਵੀ ਸਾਰਾ ਕੁਝ ਹੈਗਾ ਵਾ, ਇਹਦੀ ਮਾਂ ਤੇ ਇਹਦੇ ਨਾਲ ਕਰਨ ਹੀ ਨਹੀਂ ਡਈ ਤੇ ਨਾ ਇਹ ਮੰਨਦੀ ਆ, ਇਹਨੇ ਤੇ ਸਾਨੂੰ ਰੋਲ ਕੇ ਰੱਖਿਆ ਵਾ।
ਨਹੀਂ, ਉਹਨਾਂ ਨੇ ਤੇ ਕਰ ਦਿੱਤੀ, ਕੱਲ ਉਹਨਾਂ ਨੂੰ ਲੋੜ ਪਊਗੀ ਭੂਆ ਜੀ ਤੈਨੂੰ ਲੱਗਦੀ ਵੀ ਉਹਨਾਂ ਨੂੰ ਨਾ ਦਊਗੀ ਕੁਛ?
ਇਹੋ ਤੇ ਗੱਲ ਹੈ ਨਾ।
ਇੱਥੇ ਆ ਗਈ ਇਹਨੇ ਤੇ ਡਕਾਰ ਮਾਰ ਜਾਣਾ ਵਾ, ਇਹਨੇ ਤੇ ਕਹਿਣਾ ਪਤਾ ਨਹੀਂ ਹੈਗਾ ਹੀ ਨਹੀਂ ਕੁਛ ਸਾਡੇ ਕੋਲ।
ਭੂਆ ਦੀ ਭੂਆ ਦਾ ਹਿਸਾਬ ਕਿਤਾਬ ਵੇਖ ਕਿੰਨਾ ਵਧੀਆ ਵਾ ਤੇ ਇਹਨਾਂ ਦਾ ਹਿਸਾਬ ਕਿਤਾਬ ਵੇਖ, ਇਹ ਤੇ ਅੰਤਰੇ ਠੱਗ ਨੇ, ਨਿਰੇ ਲਾਲਚੀ ਨੇ ਅੰਤਰੇ। ਇਹ ਵੇਖ ਨਾ।
ਮੇਰਾ ਤੇ ਇਰਾਦਾ ਵਾ ਨਾ ਜੇ ਭੂਆ ਅੱਜ ਰਾਤ ਰਵੇ ਨਾ, A to Z ਭੂਆ ਨੂੰ ਸਾਰੀ ਗੱਲ ਦੱਸਾਂ, ਫਿਰ ਹੀ ਭੂਆ ਨੂੰ ਪਤਾ ਲੱਗੂਗਾ। ਉਹ ਕਿਹੜਾ ਕਦੀ ਆਏ ਗਏ ਆ, ਜੋ ਦੱਸਣਾ ਵਾ ਉਹੀ ਉਹਨਾਂ ਨੇ ਬੋਲਣਾ ਵਾ।
ਨਹੀਂ ਸਹੀ ਗੱਲ ਹੈ ਦੀਦੀ, ਮੈਨੂੰ ਵੀ ਆਵਾਜ਼ ਮਾਰ ਲਈ, ਭੂਆ ਜੀ ਨਾਲ ਬਹਿ ਕੇ ਅਸੀਂ A to Z ਸਾਰੀ ਗੱਲ ਕਰਾਂਗੇ, ਫਿਰ ਭੂਆ ਜੀ ਨੂੰ ਪਤਾ ਲੱਗੂਗਾ। ਐਦਾਂ ਤੇ ਉਹਨਾਂ ਨੇ ਸਾਨੂੰ ਗਲਤ ਸਮਝਣਾ ਵਾ ਨਾ, ਜਦੋਂ ਇੱਕ ਧਿਰ ਦੀ ਗੱਲ ਸੁਣਨਗੇ ਤੇ ਉਹ ਇਹਨਾਂ ਵੱਲ ਦੀ ਗੱਲ ਕਰਨਗੇ। ਅਸੀਂ ਵੀ ਸਾਰਾ ਕੁਝ ਦੱਸਾਂਗੇ ਨਾ ਵੀ ਆਹ ਗੱਲ ਆ, ਤਾਂ ਨਹੀਂ ਅਸੀਂ ਪੈਲੀ ਨਾ ਕਰਨ ਡਏ।
ਮੈਂ ਥੋੜਾ ਬਹੁਤ ਤੇ ਉੱਥੇ ਬੋਲਤਾ ਸੀ, ਸਮਝ ਤੇ ਆਈ ਗਈ ਹੋਣੀ ਆ, ਨਿਆਣੇ ਥੋੜੀ ਆ।
ਪਰ ਮੈਨੂੰ ਲੱਗਦਾ ਵਾ ਕਿ ਡਿਟੇਲ 'ਚ ਸਾਰਾ ਕੁਝ ਨਾ ਦੱਸਣਾ ਹੀ ਪੈਣਾ ਵਾ।
ਭੂਆ ਜੀ ਨੂੰ ਇਹ ਵੀ ਨਹੀਂ ਪਤਾ ਵੀ ਅਮਨ ਨੂੰ ਗੱਡੀ ਅਸੀਂ ਲੈ ਕੇ ਦਿੱਤੀ ਆ, ਆ ਸਾਰਾ ਫਰਨੀਚਰ ਅਸੀਂ ਦਿੱਤਾ ਵਾ, ਸਾਰਾ ਸੋਨਾ ਅਸੀਂ ਪਾਇਆ ਵਾ, ਭੂਆ ਨੂੰ ਨਹੀਂ ਕੁਝ ਵੀ ਪਤਾ ਹੈਗਾ।
ਤੇ ਕੋਈ ਗੱਲ ਨਹੀਂ, ਅੱਜ ਰਾਤ ਨੂੰ ਨਾ ਭੂਆ ਨੂੰ ਜਾਣ ਨਹੀਂ ਦੇਣਾ। ਕਹਿਣਾ ਭੂਆ ਜੀ ਰਹੋ, ਸਵੇਰੇ ਹੀ ਜਾਇਓ ਹੁਣ। ਤੇ ਰਾਤ ਨੂੰ ਨਾ ਭੂਆ ਦੇ ਸਾਰੇ ਏ ਟੂ ਜ਼ੈਡ ਕੰਨ ਭਰਨੇ।
ਸਹੀ ਗੱਲ ਈ।
ਕੰਨ ਕਾਹਦੇ ਭਰਨੇ ਆ? ਸੱਚ ਦੱਸਣਾ ਵਾ ਆਪਾਂ, ਆਪਣਾ ਕਿਹੜਾ ਝੂਠ ਬੋਲਣਾ ਕੁਛ।
ਸੱਚ ਦੱਸਣਾ। ਨਹੀਂ ਤੇ ਸ਼ੁਰੂਆਤ ਇਹਨਾਂ ਨੇ ਕੀਤੀ ਆ, ਅਸੀਂ ਥੋੜੀ ਕੀਤੀ ਆ। ਉਹਨੂੰ ਵੀ ਪਤਾ ਲੱਗੇ ਘਰ ਦੀ ਧੀ ਆ।
ਆਹੋ, ਜੇ ਜੇ ਉਹ ਆਏ ਆ ਤੇ ਆਰਾਮ ਨਾਲ ਉਹਨਾਂ ਨੂੰ ਖਾਓ ਪੀਓ, ਬਿਠਾਓ, ਹੱਸੋ ਖੇਡੋ ਹੈ। ਜੇ ਇਹ ਗੱਲ ਕਰ ਸਕਦੇ ਤੇ ਸਾਨੂੰ ਕੀ ਗੱਲ ਐ, ਨਹੀਂ ਕਰ ਸਕਦੇ?
ਨਹੀਂ ਇਹਨਾਂ ਦੀਆਂ ਕੀਤੀਆਂ ਤੇ ਅੱਗੇ ਇਹਨਾਂ ਦੇ ਅੱਗੇ ਹੀ ਆਉਣ ਡਈਆਂ ਵਾ। ਉਹ ਵੇਖ ਲਾ, ਭੂਆ ਇਹੋ ਕਹਿਣ ਡਈ ਮੈਂ ਗੁਰਪ੍ਰੀਤ ਕਰਕੇ ਆਈ ਆ, ਮੈਨੂੰ ਪਤਾ ਲੱਗਾ ਵੀ ਗੁਰਪ੍ਰੀਤ ਘਰ ਆ ਕੇ ਬਹਿ ਗਈ ਆ, ਸਹੁਰੇ ਰੱਖਣ ਨਹੀਂ ਡਏ ਉਹਨੂੰ ਤੇ ਹਿੱਸਾ ਮੰਗਦੇ ਆ।
ਆ ਵੇਖ ਲੈ ਕਿੱਥੇ ਰਹਿੰਦੀ ਭੂਆ ਹੈ, ਤੇ ਉੱਥੋਂ ਤੱਕ ਗੱਲ ਚੱਲ ਗਈ ਆ ਤੇ ਹੋਰ ਨਾ ਕਿਹਨੂੰ ਪਤਾ ਲੱਗੂਗਾ।
ਆਹੋ। ਲੈ ਇੱਥੇ ਸਾਰੇ ਪਿੰਡ 'ਚ ਪਤਾ ਵਾ। ਮੈਂ ਕਹਿੰਨੀ ਪਰਸੋਂ ਜਦ ਬਾਜ਼ਾਰ ਜਾਣ ਡਈ ਤੇ ਮੈਨੂੰ ਮੈਂ ਮਨਜੀਤ ਆਂਟੀ ਨੇ ਆਵਾਜ਼ ਮਾਰੀ ਆ ਤੇ ਗੁਰਪ੍ਰੀਤ ਇਹ ਠੀਕ ਠਾਕ ਆ, ਇਹ ਗਈ ਨੀ ਸਹੁਰੇ ਆਪਣੇ, ਮੁੰਡਾ ਵੀ ਇੱਥੇ ਹੀ ਆ ਗਿਆ ਵਾ। ਅਗਲੀ ਨੂੰ ਇਹ ਵੀ ਕੋਈ ਗੱਲ ਕਰੇ।
ਲੋਕੀ ਤੇ ਅੱਗੇ ਮੂੰਹ ਜੋੜ ਗੱਲਾਂ ਕਰਨ ਨੂੰ ਤੈਨੂੰ ਪਤਾ ਸ਼ੇਰ ਰਹਿੰਦੇ ਆ ਕਿ ਕੋਈ ਗੱਲ ਮੂੰਹੋਂ ਨਿਕਲੇ ਤੇ ਅਸੀਂ ਸਾਰੇ ਪਿੰਡ ਚ ਡਾਈਏ।
ਹਾਂ ਪਰ ਮੈਂ ਨੀ ਕੋਈ ਗੱਲ ਕੀਤੀ। ਉਹੀ ਤੇ ਗੱਲ ਆ ਨਾ। ਗੁਰਪ੍ਰੀਤ ਦੇ ਵੀ ਦੋ ਫੁਲਕੇ ਲਾ ਲੈਣੀ ਆ, ਉਹ ਵੀ ਆਣ ਕੇ ਤੇ ਖਾ ਲੂਗੀ। ਗੁਰਪ੍ਰੀਤ ਨੂੰ ਪੂਰਾ ਆਪਾਂ ਮਸਕਾ ਲਾ ਕੇ ਤੇ ਹੱਥਾਂ 'ਚ ਰੱਖਣਾ ਵਾ ਤੇ ਇਹਦੇ ਖਿਲਾਫ ਕਰਾਉਣਾ ਵਾ।
ਉਹ ਤੇ ਹੈਗੀ ਅੱਧੀ ਸ਼ਦੈਣ ਆ, ਉਹਨੂੰ ਮਾੜਾ ਜਿਹਾ ਕਸਮ ਦੇਤਾ ਉੱਥੋਂ ਦੋ ਚਾਰ ਸੌ ਦਾ ਸੂਟ ਲਿਆ ਕੇ ਤੇ ਉਹ ਵਾਲੀ ਵਾਲਿਆ।
ਲੱਗ ਗਈ ਸਮਝ? ਆਹੋ। ਨਹੀਂ ਜਾਣਾ ਹੀ ਬਾਜ਼ਾਰ, ਟਾਈਮ ਹੀ ਨਹੀਂ ਲੱਗਦਾ। ਅੱਜ ਫੇਰ ਭੂਆ ਜੀ ਆ ਗਏ ਆ ਤੇ ਜਾਇਆ ਹੀ ਨਹੀਂ ਜਾਣਾ।
ਚੱਲ ਕੋਈ ਗੱਲ ਨੀ ਭੂਆ ਜੀ ਤੇ
ਇੱਕ ਸੂਟ ਕੀ, ਮੈਂ ਤਾਂ ਦੋ ਤਿੰਨ ਲਿਆ ਦੂੰਗੀ, ਕਿਤੇ ਗੱਲ ਤੇ ਬਣੇ।
ਬਣ ਜੂਗੀ, ਬਣ ਜੂਗੀ, ਫਿਕਰ ਨਾ ਕਰ ਤੂੰ।
ਹਾਂ ਉਹੀ ਕਿਹਾ, ਕਿਤੇ ਗੱਲ ਤੇ ਬਣੇ।
ਤੇ ਮੈਂ ਦਵਾਂ ਭੂਆ ਜੀ ਨੂੰ ਫਿਰ ਫੁਲਕਾ?
ਦਓ ਫੁਲਕਾ।
ਕਿੱਥੇ ਗਏ ਆਂਟੀ ਜੀ? ਦਿਖਦਾ ਨਹੀਂ ਘਰੇ ਕੋਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ
ਕਿੱਥੇ ਗਏ ਆਂਟੀ ਜੀ?
ਆਂਟੀ ਇੱਥੇ ਹੀ ਨੇ, ਅੰਦਰ ਹੀ ਆ। ਕੰਮ ਸੀ ਕੋਈ?
ਹਾਂਜੀ, ਮੈਂ ਮਿਲਣਾ ਸੀ, ਕੰਮ ਸੀਗਾ।
ਆ ਜਾਓ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਹਾਲ ਚਾਲ ਜੀ?
ਆ ਪੁੱਤਰ ਆ, ਹੋਰ ਸੁਣਾ ਕੀ ਹਾਲ ਚਾਲ ਹੈ? ਬਹਿ ਜਾ ਬਹਿ ਜਾ।
ਠੀਕ ਠਾਕ, ਸਭ ਵਧੀਆ, ਤੁਸੀਂ ਦੱਸੋ ਕਿਵੇਂ ਜੀ?
ਹਾਂ ਹਾਂ ਵਧੀਆ ਵਧੀਆ, ਬਹਿ ਜਾ ਬਹਿ ਜਾ। ਹੂੰ ਪ੍ਰਸ਼ਾਦਾ।
ਬਸ ਜੀ ਬਸ, ਪ੍ਰਸ਼ਾਦਾ ਛਕ ਕੇ ਆਏ। ਤੁਸੀਂ ਦੱਸੋ ਕਿਵੇਂ ਹੋ? ਠੀਕ ਠਾਕ, ਪਰਿਵਾਰ ਸਭ ਵਧੀਆ ਜੀ?
ਬਸ ਵਧੀਆ ਵਧੀਆ ਵਧੀਆ। ਮੈਨੂੰ ਰੋਟੀ ਮੂੰਹ ਚ ਹੁਣ ਕੋਠੇ ਦੇ ਹਨਾ।
ਖਾ ਲਓ ਖਾ ਲਓ, ਕੋਈ ਨਹੀਂ। ਹੋਰ ਕੁਝ ਖਾਣਾ ਤਾਂ ਮੰਗਾਣਾ?
ਹੋਰ ਨਾ ਭਰਾਵਾ, ਮੈਂ ਤਾਂ ਹਲਵੇ ਦੀ ਸਬਜ਼ੀ ਬਣਾਈ ਅੱਜ ਕਹਿ ਕੇ, ਬੜੀ ਵਧੀਆ ਸੀ।
ਹਾਂਜੀ।
ਖਾ ਲਾ ਦੋ ਫੁਲਕੇ।
ਨਹੀਂ, ਕੋਈ ਗੱਲ ਨਹੀਂ, ਫੁਲਕੇ ਇੱਥੇ ਖਾਣੇ, ਕੋਈ ਗੱਲ ਨਹੀਂ ਹੈਗਾ ਤਾਂ।
ਆਹੋ, ਹੁਣ ਤਾਂ ਇੱਥੋਂ ਹੀ ਖਾਣੇ ਹੈਨਾ।
ਹਾਂਜੀ।
ਸ਼ੁਕਰ ਵਾਹਿਗੁਰੂ ਤੇਰਾ ਕਿ ਰੋਟੀ ਨਸੀਬ ਹੋ ਜਾਂਦੀ ਹੈ।
ਅੱਛਾ।
ਨੀ ਵਿਮਲਾ, ਭਾਂਡੇ ਲੈ ਜਾ।
ਆਈ ਮੰਮੀ ਜੀ।
ਆ ਲੈ। ਹੋਰ ਸੁਣਾ ਪੁੱਤ, ਪਾਣੀ ਧਾਣੀ ਪੀਣਾ ਕੁਝ?
ਬਸ ਜੀ, ਸਭ ਵਧੀਆ ਜੀ। ਪਾਣੀ ਪੂਣੀ ਪੀਣਾ?
ਹਾਂ ਪੁੱਤ, ਦੱਸ ਕਿੱਧਰ ਨੂੰ ਆਇਆ?
ਉਹ ਮੈਂ ਆਂਟੀ ਜੀ ਤੇ ਥੋੜਾ ਗਰਾਈ ਕਰਨ ਆਇਆ ਸੀ।
ਅੱਛਾ।
ਤੇ ਨਾਲੇ ਮੈਂ ਤੁਹਾਡੇ ਲਈ ਕੋਕਾ ਲੈ ਕੇ ਆਇਆ ਸੀ।
ਕੋਕਾ ਲੈ ਕੇ ਆਇਆ ਮੇਰੇ ਲਈ?
ਹਾਂਜੀ।
ਲੈ, ਤੈਨੂੰ ਯਾਦ ਸੀ?
ਹੋਰ ਲੈ, ਇਹਨੂੰ ਸੁੱਟ ਦੋ ਤੁਸੀਂ। ਤੁਹਾਡੇ ਲਈ ਕੋਕਾ ਲੈ ਕੇ ਦਾ ਪੂਰਾ ਡਾਇਮੰਡ ਦਾ।
ਭਾਰਾ ਲੈ ਕੇ ਆਣਾ ਸੀ।
ਹੋਰ ਲੈ, ਬਹੁਤ ਜ਼ਬਰਦਸਤ ਚੀਜ਼ ਬਣਾਈ ਹੈ ਮੈਂ। ਪਾਪਾ ਜੀ ਹੁਣੀ ਸ਼ੁਰੂ ਤੋਂ ਕੰਮ ਕਰਦੇ ਆ, ਸ਼ੁਰੂ ਤੋਂ।
ਲੈ,
ਉਹਨਾਂ ਦੇ ਹੱਥਾਂ ਦੇ ਸਿੱਖੇ ਆ।
ਇਹ ਤਾਂ ਕੋਕਾ ਹੀ ਬੜਾ ਵਧੀਆ,
ਕਾਰੀਗਰੀ।
ਬੜਾ ਸੋਹਣਾ ਕੋਕਾ, ਇਹ ਨਗ ਗੱਡੇ ਲੱਗੇ ਆ। ਲੈ, ਮੋਰ ਵੀ ਪਿਆ ਈ। ਅੱਛਾ, ਹੁਣ ਮੈਨੂੰ ਮੇਰਾ ਪੁੱਤ ਦੱਸ, ਇਹਦੇ ਪੈਸੇ ਕਿੰਨੇ ਆ?
ਉਹ ਪੈਸੇ ਲੈਣ ਥੋੜੀ ਆਇਆ ਤੁਹਾਡੇ ਕੋਲ ਕੋਈ ਦੱਸੇ, ਇਹ ਤੁਹਾਡੇ ਲਈ ਆ, ਗਿਫਟ ਹੈ, ਤੁਹਾਨੂੰ ਕੋਈ ਗੱਲ ਹੀ ਨਹੀਂ, ਤੁਸੀਂ ਰੱਖੋ, ਕੋਈ ਚੱਕਰ ਨਹੀਂ ਆ।
ਨਾ ਪੁੱਤ, ਨਾ ਪੁੱਤ, ਚੰਗੇ ਨੀ ਲੱਗੀਦਾ, ਏਡੇ ਏਡੇ ਮਹਿੰਗੇ ਗਿਫਟ ਤੂੰ ਦੇਣ ਡਿਆ ਪੁੱਤ ਆਂਟੀ ਨੂੰ।
ਲੈ, ਤੁਸੀਂ ਮੇਰਾ ਇੰਨਾ ਕੰਮ ਸਵਾਰਨ ਦੇ, ਦੱਸ ਇਹ ਤੁਹਾਡੇ ਲਈ ਕੀ ਹੈ, ਦੱਸ ਕਿਤੇ।
ਅੱਛਾ, ਮਰ ਜੇ, ਮੈਨੂੰ ਤਾਂ ਚੇਤਾ ਹੀ ਹੁਣ ਆਇਆ, ਤੂੰ ਆਇਆ ਹੈਗਾ ਉਹ ਰਿਸ਼ਤੇ ਬਾਰੇ।
ਹਾਂਜੀ ਹਾਂਜੀ।
ਆਹੋ, ਮੈਂ ਕੀਤੀ ਪੁੱਤ ਗੱਲ ਉਹਨਾਂ ਨਾਲ, ਉਹ ਤਾਂ ਤਿਆਰ ਆ।
ਹਾਂਜੀ। ਕੀ ਕਹਿੰਦੇ?
ਤੇਰੀ ਫੋਟੋ ਵੇਖ ਕੇ ਉਹ ਤਾਂ ਖੁਸ਼ ਹੋ ਗਏ, ਬੜਾ ਬੜਾ ਖੁਸ਼ ਹੋਏ। ਤੈਨੂੰ ਮੈਂ ਦੱਸਦੀ ਗੱਲ, ਦੱਸਦੀ ਦੱਸਦੀ, ਆ ਜਾ ਉਰੇ ਆ ਜਾ।
ਹਾਂਜੀ ਹਾਂਜੀ।
ਉਹ ਇੰਨਾ ਖੁਸ਼ ਹੋਏ, ਉਹ ਕਹਿੰਦੇ ਰੱਬ ਨੇ ਤਾਂ ਸਾਡੀ ਸੁਣ ਲਈ ਆ, ਸਾਨੂੰ ਤਾਂ ਇਸ ਤਰ੍ਹਾਂ ਦਾ ਮੁੰਡਾ ਲੱਭਾ ਹੀ ਨਹੀਂ ਸੀ ਕਦੀ। ਖੁਸ਼ ਹੋ ਕਹਿੰਦੇ ਇਹ ਤੁਸੀਂ ਸਮਝੋ ਹਫਤੇ ਤੱਕ ਵਿਆਹ ਪੱਕਾ। ਮੈਂ ਤੇਰਾ ਲੈ ਪੱਕਾ ਹੋ ਗਿਆ ਕਿ ਤੇਰਾ ਵਿਆਹ।
ਪੱਕੀ ਗੱਲ? ਠੀਕ ਆ ਜੀ।
ਤੇ ਉਹ ਬੜੀ ਲੈ ਕੁੜੀ ਤੇ ਤੇਰੀ ਫੋਟੋ ਵੇਖ ਕੇ ਅੰਦਰ ਚਲੀ ਗਈ, ਸੰਗਣ ਲੱਗ ਪਈ ਤੇ ਆਪਣੀ ਮਾਂ ਨੂੰ ਕਹਿੰਦੀ ਮੈਂ ਜੇ ਵਿਆਹ ਕਰਵਾਉਣਾ ਤੇ ਮੈਂ ਐਸੇ ਮੁੰਡੇ ਨਾਲ ਹੀ ਕਰਵਾਉਣਾ।
ਤੇ ਕੀ ਕਹਿੰਦੀ ਉਹਦੀ ਮਾਂ?
ਲੈ ਮਾਂ ਕਹਿੰਦੀ, ਮਾਂ ਤਿਆਰ ਆ, ਉਹ ਰਿਸ਼ਤੇਦਾਰ ਭੈਣ ਭਰਾ ਸਾਰੇ ਮੰਨ ਗਏ।
ਅੱਛਾ,
ਮੈਂ ਤਾਂ ਨਾ ਉਹਨਾਂ ਨੇ ਹੋਏ ਤੇਰੇ ਮੂੰਹ ਨੂੰ ਸ਼ਵਾਰਾ ਲਾਇਆ ਨੇ, ਮੇਰਾ ਮੂੰਹ ਮਿੱਠਾ ਪਹਿਲਾਂ ਹੀ ਕਰਵਾਤਾ, ਨਾਲੇ ਭਾਵੇਂ ਖੰਡ ਨਾਲ ਹੀ ਕਰਵਾਇਆ ਪਰ ਕਰਵਾ ਦਿੱਤਾ ਮਿੱਠਾ। ਪਰ ਨਾ ਵਿਚਾਰੇ ਥੋੜਾ ਜਿਹਾ ਹੁਣ ਕਹਿੰਦੇ ਵਿਆਹ ਮਹੀਨਾ ਕਿ ਦੋ ਮਹੀਨੇ ਲੇਟ ਕਰਨਾ।
ਉਹ ਕਿਉਂ?
ਮੈਂ ਵੀ ਉਹਨਾਂ ਨੂੰ ਤੇਰੇ ਵਾਂਗੂ ਇਹੋ ਹੀ ਗੱਲ ਪੁੱਛੀ ਕਿ ਭੈਣ ਜੀ ਉਹ ਕਿਉਂ, ਸਾਰਾ ਕੁਝ ਤੁਸੀਂ ਵੇਖਿਆ, ਤੁਸੀਂ ਕਹਿੰਦੇ ਮੁੰਡਾ ਰੋਕਣਾ ਵੀ ਨਹੀਂ, ਸਿੱਧਾ ਆਪਾਂ ਵਿਆਹ ਕਰਨਾ।
ਹੂੰ।
ਤੇ ਉਹ ਕਹਿੰਦੇ ਵੇਖੋ ਐਡੇ ਤਗੜੇ ਘਰ ਦਾ ਰਿਸ਼ਤਾ ਸਾਨੂੰ ਆਇਆ, ਮੁੰਡਾ ਵੀ ਸੁੱਖ ਨਾਲ ਸੁੱਖ ਨਾਲ ਜਵਾਨ ਗੱਭਰੂ ਮੁੰਡਾ, ਐਡਾ ਸੋਹਣਾ ਮੁੰਡਾ, ਸਾਨੂੰ ਇਹੋ ਜਿਹਾ ਮੁੰਡਾ ਲੱਭਣਾ ਨਹੀਂ ਸੀ। ਤੇ ਉਹ ਕਹਿੰਦੇ ਫਿਰ ਜਦੋਂ ਮੁੰਡੇ ਨੇ ਆਉਣਾ ਤੇ ਉਹਨੂੰ ਘਰ ਬਹਾਉਣ ਵਾਸਤੇ ਜਗ੍ਹਾ ਵੀ ਤਾਂ ਚਾਹੀਦੀ ਹੈ ਨਾ।
ਕਿਉਂ, ਜਗ੍ਹਾ ਉੱਥੇ ਹੈਗੀ ਨਹੀਂ ਹੈ?
ਨਹੀਂ, ਉਹ ਤਾਂ ਜਗ੍ਹਾ ਤੇ ਹੈਗੀ ਆ, ਕਾਨਿਆਂ ਦੀ ਛੱਤ ਆ, ਉਹ ਵੀ ਇੱਕ ਪਾਸੇ ਟੁੱਟੀ ਹੋਈ ਆ। ਤੇ ਜਦੋਂ ਮੀਂਹ ਆਂਦਾ ਭਰਾਵਾ ਬੜਾ ਚਿੱਕੜ ਹੋ ਜਾਂਦਾ ਉਹਨਾਂ ਦੇ ਕਮਰਿਆਂ 'ਚ, ਤੇ ਹੈ ਉਹ ਕਮਰੇ ਵੀ ਕੱਚੇ ਉਹਨਾਂ ਦੇ।
ਅੱਛਾ, ਬੁਰਾ ਹੀ ਹਾਲ ਫਿਰ ਤੇ।
ਕੁੜੀਆਂ ਬਾਕੀ ਬੜੀਆਂ ਸੋਹਣੀਆਂ, ਕੁੜੀ ਬੜੀ ਸੋਹਣੀ।
ਹਾਂ, ਮੈਂ ਉਹ ਵੇਖਿਆ ਮੈਂ, ਹਾਂ, ਵੇਖ ਕੇ ਲੱਗਦਾ ਨਹੀਂ ਹੈ ਕੁੜੀ ਦੇ ਵੀ ਇਦਾਂ ਇੰਨੀ ਜ਼ਿਆਦਾ ਗਰੀਬੀ ਹੋ ਗਈ ਘਰ ਦੇ ਵਿੱਚ ਹੈ।
ਵੇਖਿਆ ਨਾ? ਭਰਾਵਾ ਪੁੱਛ ਕੁਝ ਨਾ, ਗਰੀਬੀ ਬਹੁਤ ਮਾੜੀ ਆ। ਵਿਚਾਰੇ ਕਿਸੇ ਵੇਲੇ ਬਾਲਣ ਵੀ ਮੁੱਕ ਜਾਂਦਾ, ਇਕੱਠਾ ਕਰਕੇ ਲਿਆ ਕੇ ਰੋਟੀ ਪਾਣੀ ਬਣਾਉਂਦੀਆਂ।
ਕੋਈ ਗੱਲ ਨਹੀਂ ਆਂਟੀ ਜੀ, ਇੱਧਰ ਆਊਗੀ ਨਾ ਕੁੜੀ, ਰਾਜ ਕਰੂਗੀ ਰਾਜ।
ਆਹੋ ਉਹ ਤੇ ਗੱਲ
ਤੁਸੀਂ ਵੇਖ ਜਾਣਦੇ ਹੋ ਸੁਨਿਆਰਿਆਂ ਦੇ ਘਰ ਸਾਡੇ।
ਪੁੱਤ ਮੇਰੀ ਗੱਲ ਸੁਣੋ, ਤੇ ਜਦੋਂ ਆਊਗੀ ਰਾਜ ਤਾਂ ਉਹਨੇ ਆਪ ਹੀ ਕਰਨਾ ਤੇ ਤੁਹਾਨੂੰ ਦੇਣਾ ਵੀ, ਰਾਜ ਕਰਵਾਉਣਾ ਵੀ ਪੈਣਾ। ਗੱਲ ਪਤਾ ਕੀ, ਉਹਨਾਂ ਦਿਮਾਗ 'ਚ ਇਹ ਆਈ ਗੱਲ ਕਿ ਜਦੋਂ ਪ੍ਰਾਹੁਣੇ ਨੇ ਆ ਕੇ ਵਿਆਹ ਕਰਨਾ, ਵੇਖ ਲਾ ਉਹਨਾਂ ਨੇ ਪ੍ਰਾਹੁਣਾ ਕਿਹਾ ਹੀ, ਉਹਨਾਂ ਨੇ ਮੁੰਡਾ ਨਹੀਂ ਕਿਹਾ।
ਅੱਛਾ,
ਹਾਂ, ਉਹ ਕਹਿੰਦੇ ਜਦੋਂ ਪ੍ਰਾਹੁਣੇ ਨੇ ਆ ਕੇ ਇੱਥੇ ਬਹਿਣਾ ਤੇ ਉੱਤੋਂ ਆ ਗਿਆ ਮੀਂਹ, ਤੇ ਜੇ ਮੁੰਡਾ ਭਿੱਜ ਗਿਆ ਮੀਂਹ 'ਚ ਤੇ ਫੇਰ ਬਾਈ ਦੇ ਵਿੱਚ ਤੇਰਾ ਤਾਂ ਵਿਆਹ ਹੋ ਗਿਆ, ਤੂੰ ਸੋਣਾ ਵੀ ਤੇ ਹੈਗਾ ਜਾ ਕੇ। ਤੇ ਉਦੋਂ ਹੀ ਜੇ ਰਾਤ ਮੀਂਹ ਆ ਗਿਆ ਤੇ ਮੁੰਡਾ ਗਿੱਲਾ ਹੋ ਗਿਆ
ਗੱਲ ਤਾਂ ਤੁਹਾਡੀ ਸਹੀ ਆ।
ਹਨਾ, ਤੇ ਉਹ ਫਿਰ ਕਹਿੰਦੇ
ਜੇ ਕੋਈ ਮੇਰਾ ਕੋਈ ਰਿਸ਼ਤੇਦਾਰ ਵੀ ਮੇਰੇ ਨਾਲ ਜਾਊਗਾ ਤਾਂ ਕ- ਤੁਹਾਨੂੰ ਪਤਾ ਹੀ ਹੈ ਸ਼ਰੀਕਿਆਂ ਦਾ, ਗੱਲਾਂ ਕਿੱਦਾਂ ਕਰਦੇ ਆ।
ਹਾਂ, ਉਹਨਾਂ ਨੇ ਪਤਾ ਕਹਿਣਾ, ਆਹੇ ਮੁੰਡੇ 'ਚ ਕੋਈ ਕਾਣ ਹੋਏਗੀ। ਉਹਨਾਂ ਨੇ ਇਹ ਗੱਲ ਕਹਿਣੀ ਓ ਕਿ ਮੁੰਡੇ 'ਚ ਕੋਈ ਕਾਣ ਹੋ ਗਈ, ਇਹੋ ਜਿਹੇ ਘਰ ਧੀ ਦਿੱਤੀ।
ਸਾਡੇ ਤਾਂ ਪਹਿਲਾਂ ਹੀ ਕਹਿੰਦੇ ਆ, ਜਿਹੜਾ ਇੰਨੀ ਉਮਰ ਹੋ ਗਈ ਮੈਂ ਬੈਠਾ ਵਿਹਲਾ, ਨਾ ਕੋਈ ਰਿਸ਼ਤਾ ਪੁੱਛਦਾ ਨਾ ਹੋਰਾ।
ਬੈਠਾ ਨਾ ਉਹ ਫਿਰ।
ਤੁਸੀਂ ਤੁਹਾਡਾ ਤੇ ਮੈਂ ਕਿੱਦਾਂ ਸ਼ੁਕਰ ਮਨਾਵਾਂ ਦੱਸ।
ਤੇ ਉਹ ਨਾ ਪੁੱਤ ਹੁਣ ਕੀ ਕੀਤਾ, ਗੱਲ ਇਹ ਆ।